ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਕਲਾਸ ਵਿੱਚ ਪੈਡਾਗੋਜੀ ਦੇ ਕੁਝ ਪੁਰਾਣੇ ਪ੍ਰਸ਼ਨਾਂ ਨੂੰ ਡਿਸਕਸ ਕਰਨ ਜਾ ਰਹੇ ਹਾਂ। ਇਹ ਕਲਾਸ ਤੁਹਾਡੇ pstet exam ਲਈ ਕਾਫੀ ਇੰਪੋਰਟੈਂਟ ਹੈ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਆਪਣੀ ਕਲਾਸ ਨੂੰ। ਜੇਕਰ ਤੁਸੀਂ ਆਪਣੇ ਇਸ ਚੈਨਲ ਨੂੰ ਹਜੇ ਵੀ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਬਟਨ ਤੇ ਕਲਿੱਕ ਜ਼ਰੂਰ ਕਰ ਲਿਓ ਐਂਡ ਬੈਲ ਆਈਕਨ we press ਕਰ ਲਿਓ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਐਂਡ ਹੋਪ ਸੋ ਤੁਸੀਂ ਵੀਡੀਓ ਨੂੰ ਲਾਈਕ ਵੀ ਕਰ ਦਿੱਤਾ ਹੋਵੇਗਾ। ਪਹਿਲੇ ਪ੍ਰਸ਼ਨ ਤੋਂ ਸ਼ੁਰੂ ਕਰਦੇ ਹਾਂ। The ability to group objects together on the basis of common features. ਕਿ ਆਪਾਂ ਕਰ ਕੀ ਰਹੇ ਹਾਂ? ਆਪਾਂ ਆਬਜੈਕਟਸ ਨੂੰ ਕੀ ਕਰ ਰਹੇ ਹਾਂ? ਕਾਮਨ ਫੀਚਰਸ ਦੇ ਆਧਾਰ ਤੇ ਆਪਾਂ ਉਹਨਾਂ ਦੀ ਗਰੁੱਪਿੰਗ ਕਰ ਰਹੇ ਹਾਂ, ਅਕੋਰਡਿੰਗ ਟੂ ਜੀਨ ਪਿਆਜੇ। ਇਸ ਸਟੇਟਮੈਂਟ ਦੇ ਪੜਨ ਦੇ ਨਾਲ ਆਪਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਜੀਨ ਪਿਆਜੇ ਦੁਆਰਾ ਇੱਕ ਟਰਮ ਦਿੱਤੀ ਗਈ ਸੀਗੀ ਐਂਡ ਉਸ ਟਰਮ ਨੂੰ ਹੀ ਇਹ ਪੁੱਛ ਰਹੇ ਆ ਕਿ ਕੋਗਨੀਟਿਵ ਡਿਵੈਲਪਮੈਂਟ ਵਾਲੀ ਜਿਹੜੀ ਥਿਊਰੀ ਸੀਗੀ ਪਿਆਜੇ ਦੀ, ਉਹਦੇ ਵਿੱਚ ਉਹਨਾਂ ਨੇ ਇੱਕ ਟਰਮ ਦਿੱਤੀ ਸੀਗੀ ਜਿਹੜੀ ਕਿ ਸੰਬੰਧ ਰੱਖਦੀ ਹੈ ਆਬਜੈਕਟ ਟੂਗੇਦਰ ਦੀ ਗਰੁੱਪਿੰਗ ਨਾਲ। ਸੋ ਇੱਕ ਇੱਕੋ ਜਿਹੀਆਂ ਵਿਸ਼ੇਸ਼ਤਾਵਾਂ ਦੇ ਆਧਾਰ ਤੇ ਵਸਤੂਆਂ ਦਾ ਇਕੱਠਾ ਸਮੂਹ ਕਰਨ ਦੀ ਕਾਬਲੀਅਤ ਨੂੰ ਜੀਨ ਪਿਆਜੇ ਦੇ ਬੌਧਿਕ ਵਿਕਾਸ ਦੇ ਸਿਧਾਂਤ ਅਨੁਸਾਰ ਕਿਹਾ ਜਾਂਦਾ ਹੈ। ਕੀ ਕਿਹਾ ਜਾਂਦਾ ਹੈ? ਅਸਿਮੀਲੇਸ਼ਨ, ਇਕਮਿਕ ਕਰਨਾ, ਐਕੋਮੋਡੇਸ਼ਨ, ਸਮਾਯੋਜਨ, ਆਪਸ਼ਨ ਨੰਬਰ ਸੀ ਕਲਾਸੀਫਿਕੇਸ਼ਨ ਜਾਂ ਫਿਰ ਆਪਸ਼ਨ ਨੰਬਰ ਡੀ ਕਲਾਸ ਇਨਕਲੂਜਨ, ਵਰਗ ਜਮਾਤ ਵਿੱਚ ਸ਼ਾਮਿਲ ਕਰਨਾ। ਇਸ ਪ੍ਰਸ਼ਨ ਦਾ ਸਹੀ ਜਵਾਬ ਹੈਗਾ ਜੀ ਕਲਾਸੀਫਿਕੇਸ਼ਨ। ਕਲਾਸੀਫਿਕੇਸ਼ਨ ਟਰਮ ਵੀ ਪਿਆਜੇ ਦੁਆਰਾ ਹੀ ਦਿੱਤੀ ਗਈ ਸੀਗੀ ਇਹਨਾਂ ਦੀ ਕੋਗਨੀਟਿਵ ਡਿਵੈਲਪਮੈਂਟ ਵਾਲੀ ਥਿਊਰੀ ਵਿੱਚ, ਜਿਸ ਦੇ ਅਕੋਰਡਿੰਗ ਕਿਸੇ ਵੀ ਬੱਚੇ ਦੁਆਰਾ ਗਰੁੱਪਿੰਗ ਕੀਤੀ ਜਾਂਦੀ ਹੈ ਆਬਜੈਕਟਸ ਦੀ ਉਹਨਾਂ ਦੇ ਕਾਮਨ ਫੀਚਰਸ ਦੇ ਆਧਾਰ ਤੇ। ਵੈਸੇ ਬਾਕੀ ਦੀਆਂ ਐਸਿਮੀਲੇਸ਼ਨ ਐਂਡ ਐਕੋਮੋਡੇਸ਼ਨ ਜਿਹੜੀਆਂ ਟਰਮਸ ਨੇ, ਇਹ ਵੀ ਕਾਫੀ ਇੰਪੋਰਟੈਂਟ ਨੇ, ਆਪਾਂ ਇਹਨਾਂ ਨੂੰ ਵੀ ਸਮਝਾਂਗੇ। ਪਹਿਲਾਂ ਤੁਸੀਂ ਆਪਸ਼ਨ ਨੰਬਰ ਸੀ ਨੂੰ ਟਿਕ ਜ਼ਰੂਰ ਕਰ ਲਿਓ। ਅਗਲਾ ਜਿਹੜਾ ਗੱਲ ਆਪਾਂ ਕਰ ਰਹੇ ਸੀਗੇ ਐਸਿਮੀਲੇਸ਼ਨ ਐਂਡ ਐਕੋਮੋਡੇਸ਼ਨ ਦੀ, ਪਹਿਲਾਂ ਤਾਂ ਵੇਖ ਲਓ, ਐਸਿਮੀਲੇਸ਼ਨ ਨੂੰ ਆਪਾਂ ਪੰਜਾਬੀ ਵਿੱਚ ਇਕਮਿਕ ਕਰਨਾ ਕਹਿੰਦੇ ਆ, ਐਕੋਮੋਡੇਸ਼ਨ ਨੂੰ ਆਪਾਂ ਸਮਾਯੋਜਨ ਕਹਿੰਦੇ ਆ ਪੰਜਾਬੀ ਵਿੱਚ। ਸੋ ਇਸ ਗੱਲ ਨੂੰ ਤੁਸੀਂ ਯਾਦ ਕਰ ਲਓ। ਡੈਫੀਨੇਸ਼ਨ ਦੀ ਗੱਲ ਕਰਦੇ ਹਾਂ ਕਿ ਐਸਿਮੀਲੇਸ਼ਨ ਹੁੰਦਾ ਕੀ ਹੈ। ਜਦੋਂ ਤੁਹਾਡੇ ਦਿਮਾਗ ਵਿੱਚ ਕੋਈ ਨਵੀਂ ਜਾਣਕਾਰੀ ਜਦੋਂ ਆਉਂਦੀ ਹੈ, ਹੋ ਸਕਦਾ ਹੈ ਉਸ ਸੇਮ ਜਾਣਕਾਰੀ ਬਾਰੇ ਤੁਹਾਨੂੰ ਥੋੜਾ ਬਹੁਤ ਪਹਿਲਾਂ ਤੋਂ ਵੀ ਪਤਾ ਹੋਵੇ, ਤੁਸੀਂ ਕਿਤਾਬਾਂ ਵਿੱਚ ਪੜ੍ਹਿਆ ਹੋਵੇ, ਤੁਸੀਂ ਟੀਵੀ ਤੇ ਵੇਖਿਆ ਹੋਵੇ। ਸੋ ਉਸ ਇਨਫੋਰਮੇਸ਼ਨ ਦੇ ਵਿੱਚ ਜਦੋਂ ਨਵੀਂ ਇਨਫੋਰਮੇਸ਼ਨ ਆ ਜਾਵੇ, ਆਪਾਂ ਉਹਨੂੰ ਐਸਿਮੀਲੇਸ਼ਨ ਦਾ ਨਾਮ ਦਿੰਦੇ ਹਾਂ। ਬਟ ਐਕੋਮੋਡੇਸ਼ਨ ਦੇ ਵਿੱਚ ਜਦੋਂ ਪਹਿਲਾਂ ਵਾਲੀ ਇਨਫੋਰਮੇਸ਼ਨ ਵਿੱਚ ਮੋਡੀਫਿਕੇਸ਼ਨ ਕੀਤੀ ਜਾਂਦੀ ਹੈ, ਮੋਡੀਫਿਕੇਸ਼ਨ ਦੇ ਨਾਲ ਨਾਲ ਕਹਿ ਸਕਦੇ ਹਾਂ ਕਿ ਜਦੋਂ ਉਸ ਇਨਫੋਰਮੇਸ਼ਨ ਦੇ ਵਿੱਚ ਐਡਿਟ ਵੀ ਹੋ ਸਕਦਾ ਹੈ, ਕੋਈ ਵੀ ਜਿਹੜੀ ਗੱਲ ਹੈ ਉਹ ਨਵੀਂ ਨਹੀਂ ਹੋਊਗੀ, ਉਸ ਨਵੀਂ ਗੱਲ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਥੋੜੀ ਬਹੁਤ ਮੋਡੀਫਿਕੇਸ਼ਨ ਹੋ ਸਕਦੀ ਹੈ। ਇਹਨਾਂ ਦੋਨਾਂ ਟਰਮਸ ਨੂੰ ਆਪਾਂ ਇੱਕ ਐਗਜ਼ਾਮਪਲ ਦੇ ਥਰੂ ਵੀ ਸਮਝ ਲੈਂਦੇ ਹਾਂ ਕਿ ਇੱਕ ਬੱਚਾ ਮੇਰੀ ਕਲਾਸ ਵਿੱਚ ਹੈਗਾ ਸੀ, ਕਾਫੀ ਛੋਟਾ ਬੱਚਾ ਸੀ, ਉਹਨੇ ਕਦੇ ਨਾ ਤਾਂ ਕੁੱਤਾ ਵੇਖਿਆ ਸੀ, ਨਾ ਤਾਂ ਬਿੱਲੀ ਵੇਖੀ ਸੀਗੀ। ਮੈਂ ਉਹਦੇ ਸਾਹਮਣੇ ਇੱਕ ਕੁੱਤਾ ਲੈ ਗਿਆ ਉਹਨੂੰ ਕਿਹਾ ਕਿ ਵੇਖੋ, ਇਹਦੀਆਂ ਚਾਰ ਲੱਤਾਂ ਹੈਗੀਆਂ ਨੇ, ਇਹਦੀ ਇੱਕ ਪੂਛ ਵੀ ਹੈਗੀ ਆ ਤੇ ਇਹਨੂੰ ਆਪਾਂ ਕਹਿੰਦੇ ਆ ਜੀ ਡੌਗ ਜਾਂ ਫਿਰ ਕੁੱਤਾ। ਉਸ ਬੱਚੇ ਨੇ ਆਪਦੇ ਦਿਮਾਗ ਵਿੱਚ ਬਿਠਾ ਲਈ ਗੱਲ ਕਿ ਇਹਦੀਆਂ ਚਾਰ ਲੱਤਾਂ ਹੈਗੀਆਂ ਨੇ, ਪੂਛ ਹੈਗੀ ਆ, ਜਿਹਦੇ ਕਰਕੇ ਇਹ ਕੁੱਤਾ ਆ। ਬਟ ਉਸ ਸੇਮ ਬੱਚੇ ਨੇ ਇੱਕ ਵਾਰ ਬਿੱਲੀ ਵੇਖੀ ਤੇ ਬਿੱਲੀ ਨੂੰ ਵੀ ਉਹ ਕੁੱਤਾ ਸਮਝਣ ਲੱਗ ਗਿਆ। ਸੋ ਜਦੋਂ ਬਿੱਲੀ ਨੂੰ ਕੁੱਤਾ ਸਮਝ ਰਿਹਾ ਸੀ ਤੇ ਮੈਂ ਉਹਨੂੰ ਸਮਝਾਇਆ, ਨਹੀਂ ਬੇਟਾ, ਇਹਦੀਆਂ ਚਾਰ ਲੱਤਾਂ ਵੀ ਹੈਗੀਆਂ, ਪੂਛ ਵੀ ਹੈਗੀ ਆ, ਬਟ ਇਹ ਬਾਊ ਬਾਊ ਨਹੀਂ ਕਰਦਾ, ਇਹ ਮਿਆਉ ਮਿਆਉ ਕਰਦੀ ਆ ਐਂਡ ਇਹਦੀ ਜਿਹੜੀ ਹਾਈਟ ਹੈ ਉਹ ਵੀ ਕੁੱਤੇ ਦੇ ਕੰਪੈਰੀਜ਼ਨ ਛੋਟੀ ਹੁੰਦੀ ਹੈ। ਮਤਲਬ ਪਹਿਲਾਂ ਜਿਹੜੀ ਮੈਂ ਗੱਲ ਉਸ ਬੱਚੇ ਦੇ ਦਿਮਾਗ ਵਿੱਚ ਬਿਠਾਈ ਕਿ ਇਹ ਕੁੱਤਾ ਹੈ, ਇਹਦੀਆਂ ਚਾਰ ਲੱਤਾਂ ਹੈਗੀਆਂ ਤੇ ਇਹ ਐਸਿਮੀਲੇਸ਼ਨ ਹੈ। ਮਤਲਬ ਉਹਨੇ ਕੁੱਤੇ ਬਾਰੇ ਹੋ ਸਕਦਾ ਪਹਿਲਾਂ ਥੋੜਾ ਬਹੁਤ ਸੁਣਿਆ ਹੋਵੇ, ਬਟ ਮੈਂ ਉਹਦੇ ਦਿਮਾਗ ਵਿੱਚ ਨਵੀਂ ਇਨਫੋਰਮੇਸ਼ਨ ਜਿਹੜੀ ਬਿਠਾਈ ਕੁੱਤੇ ਵਾਲੀ, ਸੋ ਉਹਦੇ ਦਿਮਾਗ ਵਿੱਚ ਇਹ ਗੱਲ ਬੈਠ ਗਈ। ਇਹ ਸੀਗੀ ਐਸਿਮੀਲੇਸ਼ਨ, ਇਹਨੂੰ ਆਪਾਂ ਐਸਿਮੀਲੇਸ਼ਨ ਕਹਿੰਦੇ ਆ। ਬਟ ਐਕੋਮੋਡੇਸ਼ਨ ਦੇ ਵਿੱਚ ਮੈਂ ਉਹਦੀ ਪਹਿਲਾਂ ਵਾਲੀ ਜਾਣਕਾਰੀ ਦੇ ਵਿੱਚ ਮੋਡੀਫਿਕੇਸ਼ਨ ਕਰ ਰਿਹਾ ਕਿ ਵੇਖ, ਉਹ ਪਹਿਲਾਂ ਆਪਾਂ ਜਿਹੜਾ ਵੇਖਿਆ ਸੀ ਉਹ ਕੁੱਤਾ ਸੀ, ਬਟ ਹੁਣ ਵਾਲੀ ਜਿਹੜੀ ਚੀਜ਼ ਹੈਗੀ ਆ ਇਹ ਬਿੱਲੀ ਹੈ। ਬਿੱਲੀ ਛੋਟੀ ਹੁੰਦੀ ਹੈ, ਬਿੱਲੀ ਦਾ ਕਹਿ ਸਕਦੇ ਹਾਂ ਕਿ ਬਿੱਲੀ ਬਾਊ ਬਾਊ ਨਹੀਂ ਕਰਦੀ, ਬਿੱਲੀ ਮਿਆਉ ਮਿਆਉ ਕਰਦੀ ਹੈ। ਸੋ ਐਕੋਮੋਡੇਸ਼ਨ ਐਂਡ ਐਸਿਮੀਲੇਸ਼ਨ ਦੇ ਥਰੂ ਵੀ ਬੱਚੇ ਸਿੱਖਦੇ ਨੇ ਆਪਦੇ ਐਨਵਾਇਰਮੈਂਟ ਤੋਂ, ਇਹ ਕਹਿਣਾ ਸੀਗਾ ਪਿਆਜੇ ਦਾ। ਹੋਪ ਸੋ ਇਹਨਾਂ ਦੋਨਾਂ ਟਰਮਸ ਦੇ ਨਾਲ ਤੁਸੀਂ ਕਲਾਸੀਫਿਕੇਸ਼ਨ ਬਾਰੇ ਵੀ ਸਮਝ ਗਏ ਹੋਣੇ ਆ। ਐਂਡ ਜੀਨ ਪਿਆਜੇ ਦਾ ਜਿਹੜਾ ਕੋਗਨੀਟਿਵ ਵਿਕਾਸ ਦਾ ਜਿਹੜਾ ਸਿਧਾਂਤ ਹੈਗਾ ਜੀ, ਇਹ ਤੁਹਾਨੂੰ ਚਾਰ ਸਟੇਜਸ ਵਿੱਚ ਵੇਖਣ ਨੂੰ ਮਿਲਦਾ ਹੈ, ਜਿਹਦੇ ਬਾਰੇ ਆਪਾਂ ਆਲਰੇਡੀ ਪ੍ਰੀਵੀਅਸ ਵੀਡੀਓ ਵਿੱਚ ਗੱਲ ਕਰ ਹੀ ਚੁੱਕੇ ਹਾਂ। ਅਗਲਾ ਪ੍ਰਸ਼ਨ ਵੇਖੋ, Which one of the following represent S factor in Spearman two factor theory? ਇਸ ਪ੍ਰਸ਼ਨ ਨੂੰ ਪੜ੍ਹਨ ਤੋਂ ਬਾਅਦ ਆਪਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਸਪੀਅਰਮੈਨ ਨੇ ਕੋਈ ਟੂ ਫੈਕਟਰ ਥਿਊਰੀ ਦਿੱਤੀ ਸੀਗੀ। ਸਪੀਅਰਮੈਨ ਨੇ ਟੂ ਫੈਕਟਰ ਥਿਊਰੀ ਦਿੱਤੀ ਸੀਗੀ। ਸਪੀਅਰਮੈਨ ਦੇ ਟੂ ਫੈਕਟਰ ਸਿਧਾਂਤ ਵਿੱਚ ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਐਸ ਫੈਕਟਰ ਕਹਿ ਸਕਦੇ ਹਾਂ ਕਿ ਪਰਿਭਾਸ਼ਿਤ ਕਰਦਾ ਹੈ? ਐਂਡ ਇਹਨਾਂ ਦੀ ਜਿਹੜੀ ਥਿਊਰੀ ਸੀਗੀ ਉਹ ਕਿਸ ਦੇ ਆਧਾਰ ਤੇ ਸੀਗੀ? ਇੰਟੈਲੀਜੈਂਸ ਦੀ ਇੱਥੇ ਗੱਲ ਕੀਤੀ ਜਾਂਦੀ ਹੈ। ਸੋ ਸਪੈਸ਼ਲ ਫੈਕਟਰ ਆਊਗਾ ਇਹਦਾ ਸਹੀ ਜਵਾਬ, ਸੋਸ਼ਲ ਫੈਕਟਰ, ਸਪੈਸੀਫਿਕ ਫੈਕਟਰ ਜਾਂ ਫਿਰ ਸਿਸਟਮੈਟਿਕ ਫੈਕਟਰ। ਸਹੀ ਜਵਾਬ ਦੀ ਆਪਾਂ ਗੱਲ ਕਰਾਂਗੇ। ਜਿਹੜਾ ਟੂ ਫੈਕਟਰ ਇਹਨਾਂ ਵੱਲੋਂ ਸਿਧਾਂਤ ਦਿੱਤਾ ਗਿਆ ਸੀਗਾ, ਉਹਦੇ ਵਿੱਚੋਂ ਦੋ ਫੈਕਟਰ ਤੁਹਾਨੂੰ ਵੇਖਣ ਨੂੰ ਮਿਲਦੇ ਸੀਗੇ। ਇੱਕ ਤਾਂ ਸੀਗਾ ਜੀ ਜੀ, ਇੱਕ ਸੀਗਾ ਐਸ, ਤੇ ਇਹਨਾਂ ਨੇ ਐਸ ਦੀ ਹੀ ਗੱਲ ਪੁੱਛੀ ਹੈ। ਐਸ ਜਿਹੜਾ ਫੈਕਟਰ ਸੀਗਾ, ਕਈ ਵਾਰ ਆਪਾਂ ਕਨਫਿਊਜ਼ ਵੀ ਹੋ ਸਕਦੇ ਹਾਂ ਜੇਕਰ ਆਪਾਂ ਇਹ ਥਿਊਰੀ ਨੂੰ ਚੰਗੇ ਤਰੀਕੇ ਨਾਲ ਨਾ ਪੜਿਆ ਹੋਵੇ। ਸਹੀ ਜਵਾਬ ਹੋਊਗਾ ਜੀ ਸਪੈਸੀਫਿਕ ਫੈਕਟਰ, ਕਿਉਂਕਿ ਸਾਰੀਆਂ ਆਪਸ਼ਨਾਂ ਹੀ ਐਸ ਤੋਂ ਸ਼ੁਰੂ ਹੁੰਦੀਆਂ ਨੇ। ਐਸ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਕਈਆਂ ਵਿੱਚ ਸਪੈਸ਼ਲ ਲੱਗਿਆ ਹੋਇਆ, ਕਈਆਂ 'ਚ ਸਪੈਸੀਫਿਕ ਲੱਗਿਆ ਹੋਇਆ। ਸੋ ਆਪਾਂ ਕਨਫਿਊਜ਼ ਨਾ ਹੋਈਏ, ਜਿਹਦੇ ਕਰਕੇ ਤੁਸੀਂ ਯਾਦ ਕਰ ਲਿਓ, ਐਸ ਤੋਂ ਬਣੂਗਾ ਸਪੈਸੀਫਿਕ ਫੈਕਟਰ। ਸਪੈਸੀਫਿਕ ਫੈਕਟਰ ਦੇ ਨਾਲ ਆਪਾਂ ਨਾ ਇਹਨਾਂ ਦੀ ਜਿਹੜੀ ਥਿਊਰੀ ਹੈਗੀ ਆ, ਇਹ ਵੀ ਬਰੀਫਲੀ ਵੇਖ ਲੈਂਦੇ ਆ। ਇਹਨਾਂ ਵੱਲੋਂ ਦਿੱਤੀ ਥਿਊਰੀ ਵਿੱਚ ਤੁਹਾਨੂੰ ਦੋ ਟਰਮਸ ਵੇਖਣ ਨੂੰ ਮਿਲਦੀਆਂ ਨੇ, ਦੋ ਫੈਕਟਰ ਵੇਖਣ ਨੂੰ ਮਿਲਦੇ ਆ ਕਿ ਇੱਕ ਤਾਂ ਹੈਗਾ ਜੀ ਜਨਰਲ ਫੈਕਟਰ। ਇੱਕ ਕੀ ਹੈ ਜੀ? ਜਨਰਲ ਫੈਕਟਰ, ਜਿਹਨੂੰ ਤੁਸੀਂ ਜੀ ਫੈਕਟਰ ਕਹਿੰਦੇ ਹੋ। ਇੱਕ ਹੈਗਾ ਜੀ ਸਪੈਸੀਫਿਕ ਫੈਕਟਰ, ਜਿਹਨੂੰ ਤੁਸੀਂ ਐਸ ਫੈਕਟਰ ਵੀ ਕਹਿ ਸਕਦੇ ਹੋ। ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਆਪਾਂ ਜਨਰਲੀ ਜਾਂ ਫਿਰ represent overall cognitive ability that underline all mental abilities। ਜਿਵੇਂ ਕਿ ਕੁਝ ਨਾਰਮਲ ਕੈਲਕੂਲੇਸ਼ਨਸ ਹੁੰਦੀਆਂ ਨੇ, ਨਾਰਮਲ ਮੈਥਮੈਟੀਕਲ ਆਪਰੇਸ਼ਨਸ ਹੋ ਸਕਦੇ ਨੇ ਜੀ। ਮਤਲਬ ਕਿ ਆਪਾਂ ability to reason and solve problems across all different domains, ਕਿ ਆਪਾਂ ਕੁਝ ਜਿਹੜੇ ਨਾਰਮਲ ਕੁਐਸਚਨ ਵਗੈਰਾ ਸੋਲਵ ਕਰ ਦਿੰਨੇ ਆ ਜਾਂ ਫਿਰ ਨਾਰਮਲ ਛੋਟੀਆਂ-ਮੋਟੀਆਂ ਪ੍ਰੋਬਲਮ ਸੋਲਵ ਕਰ ਦਿੰਨੇ ਆ ਜਨਰਲ ਐਬਿਲਿਟੀ ਦੇ ਆਧਾਰ ਤੇ, ਉਹਨਾਂ ਨੂੰ ਆਪਾਂ ਜਨਰਲ ਫੈਕਟਰ ਕਹਿ ਦਿੰਨੇ ਆ। ਸਪੈਸੀਫਿਕ ਫੈਕਟਰ ਆਪਾਂ ਕਹਿ ਸਕਦੇ ਆ ਕਿਸੇ ਏਰੀਆ ਦੇ ਵਿੱਚ ਜਾਂ ਫਿਰ ਕਿਸੇ ਸਪੈਸੀਫਿਕ ਟਾਸਕ ਦੇ ਵਿੱਚ ਆਪਾਂ ਜਦੋਂ ਬੈਟਰ ਹੁੰਨੇ ਆ। ਜਿਵੇਂ ਇਹ ਹੋ ਸਕਦਾ ਹੈ ਵਰਬਲ ਕੰਪਰੀਹੈਂਸ਼ਨ ਦੇ ਵਿੱਚ, ਸਪੇਸ਼ੀਅਲ ਰੀਜ਼ਨਿੰਗ ਦੇ ਵਿੱਚ ਜਾਂ ਫਿਰ ਨੂਮੈਰੀਕਲ ਐਬਿਲਿਟੀ ਦੇ ਵਿੱਚ। ਹੋ ਸਕਦਾ ਹੈ ਕਿਸੇ ਹੋਰ ਫੀਲਡ ਵਿੱਚ ਆਪਾਂ ਕਿਸੇ ਸਪੈਸੀਫਿਕ ਫੀਲਡ ਵਿੱਚ ਬਹੁਤ ਜ਼ਿਆਦਾ ਵਧੀਆ ਹੋਈਏ, ਉਹਨੂੰ ਆਪਾਂ ਸਪੈਸੀਫਿਕ ਫੈਕਟਰ ਦਾ ਨਾਮ ਦਿੰਨੇ ਆ। ਸਪੈਸੀਫਿਕ ਦਾ ਨਾਮ ਹੀ ਹੈ ਨਾ, ਮਤਲਬ ਕਿਸੇ ਸਪੈਸ਼ਲ ਦੀ, ਕਿਸੇ ਸਪੈਸ਼ਲਟੀ ਹੋਵੇ ਆਪਣੇ ਵਿੱਚ ਕਿਸੇ ਚੀਜ਼ ਨੂੰ ਲੈ ਕੇ। ਸੋ ਇਹ ਦੋ ਜਿਹੜੀਆਂ ਥਿਊਰੀਆਂ ਸੀਗੀਆਂ, ਦੋ ਜਿਹੜੇ ਫੈਕਟਰ ਸੀਗੇ, ਇਹ ਕਿਹਦੇ ਦੁਆਰਾ ਦਿੱਤੇ ਗਏ ਸੀਗੇ? ਇਹ ਸਪੀਅਰਮੈਨ ਦੁਆਰਾ ਦਿੱਤੇ ਗਏ ਸੀਗੇ, G factor and S factor। ਵੇਖੋ, ਹੁਣ ਇਸ ਤੋਂ ਜੇ ਅਗਰ ਫਿਊਚਰ ਵਿੱਚ ਪ੍ਰਸ਼ਨ ਆ ਵੀ ਜਾਂਦਾ ਤੇ ਤੁਸੀਂ ਮੈਨੂੰ ਲੱਗਦਾ ਆਰਾਮ ਨਾਲ ਕਰ ਦੋਗੇ। ਅੱਗੇ ਵੇਖੋ, the concept of ZPD, zone of proximal development, has been proposed by। ਕੀ ਆਪਾਂ ਗੱਲ ਕਰ ਰਹੇ ਹਾਂ? ਨੇੜਲੇ ਵਿਕਾਸ ਦੇ ਜ਼ੋਨ ਦਾ ਧਾਰਨਾ ਕਿਸ ਦੁਆਰਾ ਪ੍ਰਸਤਾਵਿਤ ਕੀਤਾ ਗਿਆ ਹੈ? ਕੀ ਇਹਨਾਂ ਦਾ ਨਾਮ ਜੀਰੋਮ ਬਰੂਨਰ ਹੈ, ਡੇਵਿਡ ਔਸਬਲ ਹੈ ਜਾਂ ਫਿਰ ਆਪਸ਼ਨ ਨੰਬਰ ਸੀ ਰੋਬਰਟ ਐਮ ਕੈਗਨ ਜਾਂ ਫਿਰ ਆਪਸ਼ਨ ਨੰਬਰ ਡੀ ਲੈਵ ਵਾਈਗੋਟਸਕੀ। ਗੱਲ ਕਰਦੇ ਹਾਂ ZPD। ZP ਦਾ ਜਿਹੜਾ ਕਨਸੈਪਟ ਹੈਗਾ ਜੀ, ਇਹ ਦਿੱਤਾ ਗਿਆ ਸੀਗਾ ਲੈਵ ਵਾਈਗੋਟਸਕੀ ਦੁਆਰਾ। ਕਿਹਦੇ ਦੁਆਰਾ? ਲੈਵ ਵਾਈਗੋਟਸਕੀ ਦੁਆਰਾ। ਵੈਸੇ ZPD ਹੁੰਦਾ ਕੀ ਹੈ? ਮੰਨ ਲਓ ਇਹ ਤੁਹਾਡੇ ਸਾਹਮਣੇ ਇੱਕ ਛੋਟਾ ਜਿਹਾ ਮੈਂ ਜਿਹੜਾ ਬੇਬੀ ਹੈ ਉਹ ਮੈਂ ਬਣਾਇਆ। ਇਹ ਛੋਟਾ ਜਿਹਾ ਇੱਕ ਬੇਬੀ ਮੈਂ ਬਣਾ ਰਿਹਾ ਤੁਹਾਡੇ ਸਾਹਮਣੇ। ਇਹ ਕੀ ਕਰ ਰਿਹਾ ਸੀ? ਇਹ ਸਕੂਲ ਤੋਂ ਆਇਆ, ਆਪਦਾ ਹੋਮਵਰਕ ਕਰਨ ਲੱਗ ਗਿਆ। ਹੋਮਵਰਕ ਕਰਦੇ ਕਰਦੇ ਇਹਨੂੰ ਕੁਝ ਸਵਾਲ ਵਿੱਚ ਪ੍ਰੋਬਲਮ ਆ ਰਹੀ ਸੀਗੀ, ਮਤਲਬ ਉਹਨੂੰ ਥੋੜੀ ਬਹੁਤ ਕਹਿ ਸਕਦੇ ਹਾਂ ਕਿ ਹੈਲਪ ਦੀ ਲੋੜ ਸੀਗੀ। ਇਸ ਬੱਚੇ ਨੂੰ ਆਪਦੇ ਮੈਥ ਦੇ ਸਮ ਸੋਲਵ ਕਰ ਰਿਹਾ ਸੀ ਤੇ ਇਹਦੇ ਪੇਰੈਂਟਸ ਨੇ ਇਹਦੀ ਥੋੜੀ ਜਿਹੀ ਹੈਲਪ ਕੀਤੀ, ਥੋੜਾ ਜਿਹਾ ਹਿੰਟ ਦਿੱਤਾ ਐਂਡ ਇਸ ਬੱਚੇ ਨੇ ਉਹ ਜਿਹੜਾ ਪ੍ਰਸ਼ਨ ਸੀ ਉਹ ਸੋਲਵ ਕਰ ਲਿਆ। ਮਤਲਬ ਇਹ ਬੱਚਾ ਉਸ ਪ੍ਰਸ਼ਨ ਨੂੰ ਸੋਲਵ ਕਰ ਸਕਦਾ ਸੀ, ਬਟ ਇਹਨੂੰ ਥੋੜੀ ਜਿਹੀ ਹੈਲਪ ਦੀ ਲੋੜ ਹੈਗੀ ਸੀ। ਸੋ ਆਪਾਂ ਨੂੰ ਇੱਥੇ ਇੱਕ ਗੱਲ ਸਿੱਖਣ ਨੂੰ ਮਿਲੀ ਕਿ ਮੈਂ ਜਿਹੜਾ ਗੋਲਾ ਬਣਾਇਆ ਹੋਇਆ ਨਾ, ਬੱਚਾ ਪਹਿਲਾਂ ਇਹ ਇੰਨਾ ਖੁਦ ਕਰ ਸਕਦਾ ਸੀ, ਬਟ ਜਦੋਂ ਬੱਚੇ ਨੂੰ ਹੈਲਪ ਮਿਲੀ ਤੇ ਇਹ ਇੰਨਾ ਕੰਮ ਕਰ ਸਕਦਾ ਆ। ਮੈਂ ਜਿਹੜਾ ਦੂਜਾ ਗੋਲਾ ਬਣਾ ਰਿਹਾ, ਇਹ ਇੰਨਾ ਕੰਮ ਕਰ ਸਕਦਾ ਸੀ। ਸੋ ਇਹਦੇ ਵਿੱਚ ਜਿਹੜਾ ਤੁਸੀਂ ਗੈਪ ਵੇਖ ਰਹੇ ਹੋ, ਆ ਜਿਹੜਾ ਗੈਪ ਵੇਖ ਰਿਹਾ ਤੁਹਾਨੂੰ, ਕਿ ਜਦੋਂ ਬੱਚੇ ਨੂੰ ਹੈਲਪ ਨਹੀਂ ਮਿਲੀ ਸੀ ਜਿੰਨਾ ਕੰਮ ਉਦੋਂ ਕਰ ਪਾ ਰਿਹਾ ਸੀ ਐਂਡ ਹੈਲਪ ਮਿਲਣ ਤੋਂ ਬਾਅਦ ਜਿੰਨਾ ਇਹਨੇ ਕੰਮ ਕੀਤਾ, ਮਤਲਬ ਜਿੰਨਾ ਉਹ ਕਰ ਸਕਦਾ ਸੀ, ਇਹਦੇ ਵਿਚਾਲੇ ਗੈਪ ਨੂੰ ਹੀ ਆਪਾਂ ZPD ਦਾ ਨਾਮ ਦਿੰਨੇ ਆ, ਜ਼ੋਨ ਆਫ ਪ੍ਰੋਕਸੀਮਲ ਡਿਵੈਲਪਮੈਂਟ ਦਾ ਨਾਮ ਦਿੰਨੇ ਆ। ਤੇ ਇਹਦੀ ਜਿਹੜੀ ਮੇਨ ਗੱਲ ਹੈਗੀ ਹੈ, ਉਹ ਕਿਹਦੇ ਦੁਆਰਾ ਕੀਤੀ ਗਈ ਹੈ? ਉਹ ਕੀਤੀ ਗਈ ਸੀਗੀ ਵਾਈਗੋਟਸਕੀ ਦੁਆਰਾ। ਐਂਡ ਇਹ ਜਿਹੜੀ ਟੈਂਪਰੇਰੀ ਹੈਲਪ ਦਿੱਤੀ ਜਾਂਦੀ ਹੈ, ਇਹਨੂੰ ਆਪਾਂ ਕੀ ਕਹਿੰਦੇ ਆ? ਇਹਦਾ ਪ੍ਰਸ਼ਨ ਦਾ ਜਵਾਬ ਮੈਂ ਨਹੀਂ ਦਊਂਗਾ ਕਿਉਂਕਿ ਇਹ ਸੇਮ ਚੀਜ਼ ਤੁਹਾਡੇ ਨੈਕਸਟ ਕੁਐਸਚਨ ਦੇ ਵਿੱਚ ਵੀ ਪੁੱਛੀ ਗਈ ਹੈ। ਸੈਕੰਡ ਲਾਸਟ I think ਪ੍ਰਸ਼ਨ ਹੈ ਉਹ। ਸੋ ਉਹਦੇ ਵਿੱਚ ਆਪਾਂ ਗੱਲ ਕਰਾਂਗੇ। ਇਹਦੇ ਵਿੱਚ ਸਹੀ ਜਵਾਬ ਕਰ ਲਿਓ tick, option number D is the right answer। ਅੱਗੇ ਵੇਖੋ, Which out of the following theories views that behavior could be shaped through successive approximation and reinforcement of responses is more nearly approaching towards desired behavior? ਹੇਠਾਂ ਦਿੱਤੀਆਂ ਵਿੱਚੋਂ ਕਿਹੜੇ ਸਿਧਾਂਤ ਦਾ ਵਿਚਾਰ ਹੈ ਵਿਵਹਾਰ ਨੂੰ ਜਵਾਬਾਂ ਦੇ ਪੁਸ਼ਟੀਕਰਨ ਅਤੇ ਨਿਰੰਤਰ ਅਨੁਮਾਨਾਂ ਨਾਲ ਆਕਾਰ ਦਿੱਤਾ ਜਾ ਸਕਣਾ ਇੱਛਤ ਵਿਵਹਾਰ ਦੇ ਜ਼ਿਆਦਾ ਨਜ਼ਦੀਕ ਪਹੁੰਚਾਉਣ ਵਾਲਾ ਹੈ? ਕੀ ਇਹ ਸੋਸ਼ਲ ਲਰਨਿੰਗ ਹੈ, ਸਮਾਜਿਕ ਸਿਖਲਾਈ, ਜਾਂ ਫਿਰ option number B instrumental conditioning, ਯੰਤਰਿਕ ਅਨੁਕੂਲਨ, option number C classical conditioning, ਪਰੰਪਰਾਵਾਦੀ ਅਨੁਕੂਲਨ, ਜਾਂ ਫਿਰ option number D operant conditioning, operant ਅਨੁਕੂਲਨ। ਪ੍ਰਸ਼ਨ ਨੂੰ ਤੁਸੀਂ ਦੁਬਾਰਾ ਸਮਝ ਲਓ ਕਿ ਇਹਨਾਂ ਦਿੱਤੀਆਂ ਗਈਆਂ ਥਿਊਰੀਆਂ ਦੇ ਵਿੱਚੋਂ ਕਿਹੜੀ ਥਿਊਰੀ ਦੇ ਅਕੋਰਡਿੰਗ ਜਿਹੜਾ ਤੁਹਾਡਾ ਬਿਹੇਵੀਅਰ ਹੈ, ਤੁਹਾਡਾ ਬਿਹੇਵੀਅਰ could be shaped, ਤੁਹਾਡੇ ਬਿਹੇਵੀਅਰ ਨੂੰ ਸ਼ੇਪ ਕੀਤਾ ਜਾ ਸਕਦਾ। ਕਿਵੇਂ ਕੀਤਾ ਜਾ ਸਕਦਾ? Successive approximation and reinforcement of responses is more nearly approaching toward desired behavior. ਇਸ ਪ੍ਰਸ਼ਨ ਦਾ ਸਹੀ ਜਵਾਬ ਹੈਗਾ ਜੀ ਆਪਸ਼ਨ ਨੰਬਰ ਡੀ। ਐਂਡ ਕੀ ਤੁਸੀਂ ਮੈਨੂੰ ਇਹ ਦੱਸੋਗੇ ਕਿ ਆਪਰੈਂਟ ਕੰਡੀਸ਼ਨਿੰਗ ਕਿਹਦੇ ਦੁਆਰਾ ਦਿੱਤੀ ਗਈ ਸੀ? ਐਂਡ ਇਹਦੇ ਤੇ ਆਪਾਂ ਇੱਕ ਸਪੈਸੀਫਿਕ ਵੀਡੀਓ ਵੀ ਬਣਾਈ ਸੀਗੀ, ਤੁਹਾਨੂੰ ਮੈਂ ਵਿਖਾ ਵੀ ਦਿੰਨਾ ਕਿ ਜਿਹਦੇ ਵਿੱਚ ਆਪਾਂ ਕਿਹਦੀ ਗੱਲ ਕੀਤੀ ਸੀਗੀ। ਆਪਾਂ BF Skinner ਦੀ ਗੱਲ ਕੀਤੀ ਸੀ। ਐਂਡ ਤੁਹਾਨੂੰ ਇਸ ਗੱਲ ਦਾ ਵੀ ਪਤਾ ਲੱਗ ਗਿਆ ਕਿ BF Skinner ਦੁਆਰਾ ਕਿਹੜੀ ਥਿਊਰੀ ਦਿੱਤੀ ਗਈ ਸੀ। ਆਪਰੈਂਟ ਕੰਡੀਸ਼ਨਿੰਗ ਦੀ ਥਿਊਰੀ BF Skinner ਦੁਆਰਾ ਦਿੱਤੀ ਗਈ ਸੀ। ਇਹਨਾਂ ਦਾ ਐਕਸਪੈਰੀਮੈਂਟ ਮੇਨਲੀ ਕਬੂਤਰਾਂ ਤੇ ਵੀ ਹੈਗਾ ਸੀ ਤੇ ਚੂਹਿਆਂ ਤੇ ਵੀ ਇਹਨਾਂ ਨੇ ਐਕਸਪੈਰੀਮੈਂਟ ਕੀਤਾ ਸੀਗਾ, ਜਿਹਦੇ ਵਿੱਚ ਇਹ ਕੀ ਗੱਲ ਕਰਦੇ ਸੀਗੇ ਕਿ ਓਪਰੈਂਟ ਕੰਡੀਸ਼ਨਿੰਗ ਸਿੱਖਣ ਦਾ ਇੱਕ ਕਿਸਮ ਹੈ ਜਿੱਥੇ ਵਿਵਹਾਰ ਨੂੰ ਨਿਯਮ ਜਾਂ ਸਜ਼ਾ ਦੁਆਰਾ ਬਦਲਿਆ ਜਾ ਸਕਦਾ ਹੈ। ਜਿਵੇਂ ਮੈਂ ਉਸ ਟਾਈਮ ਇੱਕ ਐਗਜ਼ਾਮਪਲ ਦੱਸੀ ਸੀਗੀ ਕਿ ਮੰਨ ਲਓ ਤੁਸੀਂ ਪੰਜਵੀਂ ਕਲਾਸ ਦੇ ਵਿਦਿਆਰਥੀ ਹੈਗੇ ਹੋ ਐਂਡ ਜਦੋਂ ਵੀ ਤੁਸੀਂ ਪਿਆਨੋ ਵਜਾਉਂਦੇ ਹੋ, ਵਧੀਆ ਪਿਆਨੋ ਵਜਾਉਂਦੇ ਹੋ, ਤੇ ਤੁਹਾਨੂੰ ਕੀ ਮਿਲਦਾ ਹੈ ਜੀ? ਤੁਹਾਨੂੰ ਮਿਲਦਾ ਹੈ ਗਿਫਟ। ਬਟ ਜਦੋਂ ਤੁਸੀਂ ਕੋਈ ਗਲਤੀ ਕਰਦੇ ਹੋ, ਤੁਹਾਨੂੰ ਮਿਲਦੀ ਹੈ ਪਨਿਸ਼ਮੈਂਟ। ਸੋ ਇਹਦੇ ਵਿੱਚ ਆਪਾਂ ਕਰ ਕੀ ਰਹੇ ਹਾਂ? ਇਹਦੇ ਵਿੱਚ ਆਪਾਂ ਤੁਹਾਨੂੰ ਚੰਗੇ ਕੰਮ ਕਰਨ ਲਈ ਮੋਟੀਵੇਟ ਕਰ ਰਹੇ ਹਾਂ, ਬਟ ਜੇ ਤੁਸੀਂ ਮਾੜਾ ਕੰਮ ਕਰੋਗੇ ਤੇ ਤੁਹਾਨੂੰ ਪਨਿਸ਼ਮੈਂਟ ਵੀ ਦਿੱਤੀ ਜਾਊਗੀ। ਜੇਕਰ ਆਪਾਂ BF Skinner ਦੀ ਗੱਲ ਕਰਦੇ ਹਾਂ ਤੇ ਇੱਕ ਰੈਡੀਕਲ ਬਿਹੇਵੀਅਰਿਸਟ ਵੀ ਇਹਨਾਂ ਨੂੰ ਕਿਹਾ ਜਾਂਦਾ ਐਂਡ ਰੈਡੀਕਲ ਬਿਹੇਵੀਅਰਿਜ਼ਮ ਨਾਮ ਦੀ ਜਿਹੜੀ ਟਰਮ ਹੈਗੀ ਆ, ਇਹਨਾਂ ਦੁਆਰਾ ਹੀ ਕਹਿ ਸਕਦੇ ਹਾਂ ਕਿ ਕੋਇਨ ਕੀਤੀ ਗਈ ਸੀਗੀ। ਸੋ ਇਸ ਥਿਊਰੀ ਦੇ ਨਾਲ ਤੁਸੀਂ ਇਹ ਵੀ ਸਮਝ ਗਏ ਹੋਣੇ ਆ ਕਿ ਇਸ ਪ੍ਰਸ਼ਨ ਦਾ ਜਵਾਬ ਕੀ ਹੈਗਾ ਜੀ। ਆਪਸ਼ਨ ਨੰਬਰ ਤੁਸੀਂ ਡੀ ਨੂੰ ਤੁਸੀਂ ਟਿਕ ਕਰ ਲੈਣਾ ਹੈ। ਅੱਗੇ ਵੇਖਦੇ ਹਾਂ, ਆਪਾਂ ਗੱਲ ਕਰਦੇ ਹਾਂ trait theories are related to which of the following aspects, ਕਿ ਜਿਹੜੀਆਂ ਟ੍ਰੇਟ ਥਿਊਰੀਜ਼ ਹੁੰਦੀਆਂ ਨੇ ਹੇਠਾਂ ਦਿੱਤਿਆਂ ਵਿੱਚੋਂ ਕਿਹੜੇ ਪੱਖ ਨਾਲ ਸੰਬੰਧਿਤ ਹੈਗੀਆਂ ਨੇ? ਕੀ ਇਹ ਇੰਟੈਲੀਜੈਂਸ ਹੈ, ਬੁੱਧੀ, ਗਰੋਥ ਐਂਡ ਡਿਵੈਲਪਮੈਂਟ, ਤਰੱਕੀ ਅਤੇ ਵਿਕਾਸ, ਪਰਸਨੈਲਿਟੀ, ਸ਼ਖਸੀਅਤ, ਜਾਂ ਫਿਰ ਕ੍ਰੀਏਟਿਵਿਟੀ, ਰਚਨਾਤਮਕਤਾ। ਸਹੀ ਜਵਾਬ ਦੀ ਆਪਾਂ ਜੇ ਗੱਲ ਕਰੀਏ ਤੇ ਟ੍ਰੇਟ ਥਿਊਰੀ ਸੰਬੰਧ ਰੱਖਦੀਆਂ ਨੇ ਆਪਸ਼ਨ ਨੰਬਰ ਸੀ ਨਾਲ, ਪਰਸਨੈਲਿਟੀ ਨਾਲ। ਆਪਸ਼ਨ ਨੰਬਰ ਸੀ ਨੂੰ ਤੁਸੀਂ ਟਿਕ ਕਰ ਲੈਣਾ ਹੈ। ਅਗਲਾ ਪ੍ਰਸ਼ਨ ਵੇਖੋ, Kindergarten KG system of education means garden of small kids.
Who gave the concept out of the following person? ਸਿੱਖਿਆ ਦੀ ਬਾਲਵਾੜੀ ਪ੍ਰਣਾਲੀ ਦਾ ਅਰਥ ਛੋਟੇ ਬੱਚਿਆਂ ਦਾ ਬਾਗ, ਇਹ ਧਾਰਨਾ ਹੇਠ ਦਿੱਤਿਆਂ ਵਿੱਚੋਂ ਕਿਸਨੇ ਦਿੱਤੀ ਸੀਗੀ? I think ਇਹ ਸੇਮ ਚੀਜ਼ ਮੈਂ ਕਿਸੇ ਕੁਐਸਚਨ ਵਿੱਚ ਵੀ ਦੱਸੀ ਸੀਗੀ, ਮੈਨੂੰ ਯਾਦ ਨਹੀਂ ਆ ਰਿਹਾ, ਬਟ ਦੱਸੋ ਇਹਦਾ ਸਹੀ ਜਵਾਬ ਕੀ ਹੋਊਗਾ? ਜੌਨ ਡੂਵੀ ਨਾਮ ਇਹਦਾ ਸਹੀ ਜਵਾਬ ਹੈ, ਫਰੈਡਰਿਕ ਫਰੋਬਲ ਜਾਂ ਫਿਰ ਪਲੈਟੋ, ਹਰਬਰਟ ਸਪੈਂਸਰ। ਸੋ ਕਿੰਡਰਗਾਰਡਨ ਜਿਹੜਾ ਸਿਸਟਮ ਹੈਗਾ ਆ, ਡਿਵੈਲਪ ਕਿਹਦੇ ਦੁਆਰਾ ਕੀਤਾ ਗਿਆ ਸੀਗਾ? ਐਂਡ ਕਹਿ ਸਕਦੇ ਹਾਂ ਕਿ ਗਾਰਡਨ ਆਫ ਸਮਾਲ ਕਿਡਸ, ਇਹ ਜਿਹੜਾ ਕਨਸੈਪਟ ਹੈ, ਇਹ ਦਿੱਤਾ ਗਿਆ ਸੀਗਾ ਫਰੈਡਰਿਕ ਫਰੋਬਲ ਦੁਆਰਾ। ਆਪਸ਼ਨ ਨੰਬਰ B ਨੂੰ ਤੁਸੀਂ ਟਿਕ ਕਰ ਲੈਣਾ ਹੈ ਤੇ ਆਪਾਂ ਵੇਖਦੇ ਹਾਂ ਅਗਲੇ ਪ੍ਰਸ਼ਨ ਨੂੰ। ਅਗਲਾ ਪ੍ਰਸ਼ਨ ਹੈ, the stage pre operational in Piaget theory. ਇਹ ਵੀ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਪਿਆਜੇ ਦੀ ਜਿਹੜੀ ਕੋਗਨੀਟਿਵ ਡਿਵੈਲਪਮੈਂਟ ਦੀ ਥਿਊਰੀ ਹੈ, ਉਹਦੀ ਜਿਹੜੀ ਸਟੇਜ ਹੈਗੀ ਆ, ਸੈਕੰਡ ਸਟੇਜ ਦੀ ਆਪਾਂ ਗੱਲ ਕਰਦੇ ਹਾਂ, ਉਸ ਸਟੇਜ ਦਾ ਨਾਮ ਹੈਗਾ ਜੀ ਪ੍ਰੀ ਆਪਰੇਸ਼ਨਲ ਸਟੇਜ। ਸੋ ਜਦੋਂ ਆਪਾਂ ਪ੍ਰੀ ਆਪਰੇਸ਼ਨਲ ਸਟੇਜ ਦੀ ਗੱਲ ਕਰਦੇ ਹਾਂ ਤੇ ਇਹਨੂੰ ਆਪਾਂ ਪ੍ਰੀ ਆਪਰੇਸ਼ਨਲ ਕਹਿੰਦੇ ਹੀ ਕਿਉਂ ਆ? ਪਿਆਜੇ ਦੇ ਸਿਧਾਂਤ ਵਿੱਚ ਪ੍ਰੀ ਆਪਰੇਸ਼ਨਲ ਪੱਧਰ ਪ੍ਰੀ ਆਪਰੇਸ਼ਨਲ ਕਹਾਉਂਦਾ ਹੈ ਕਿਉਂਕਿ the children are predetermined, ਬੱਚੇ ਪੂਰਵ ਦ੍ਰਿੜ ਹਨ, ਜਾਂ ਫਿਰ option number B, the children have not yet mastered the ability to perform mental operation, ਕਿ ਬੱਚਿਆਂ ਨੇ ਹਾਲੇ ਤੱਕ ਮਾਨਸਿਕ ਕਿਰਿਆਵਾਂ ਕਰਨ ਦੀ ਸਮਰੱਥਾ ਵਿੱਚ ਮਹਾਨਤਾ ਹਾਸਲ ਨਹੀਂ ਕੀਤੀ ਹੈ, ਜਾਂ ਫਿਰ option number C, the children are pre planning, ਬੱਚੇ ਪੂਰਵ ਨਿਯੋਜਿਤ ਹਨ, ਜਾਂ ਫਿਰ ਆਲ ਆਫ the above, ਉਪਰੋਕਤ ਸਾਰੇ ਹੀ। ਸਹੀ ਜਵਾਬ ਕੀ ਹੈਗਾ ਜੀ? Option number B is the right answer, ਕਿ ਜਿਹੜੇ ਚਿਲਡਰਨ ਹੁੰਦੇ ਨੇ, children have not mastered the ability to perform mental operations, ਕਿ ਬੱਚਿਆਂ ਨੇ ਹਜੇ ਮਾਸਟਰੀ ਨਹੀਂ ਕੀਤੀ ਹੁੰਦੀ ਕਾਦੇ ਵਿੱਚ? ਮੈਂਟਲ ਆਪਰੇਸ਼ਨ ਜਿਹੜੇ ਕਰਨੇ ਹੁੰਦੇ ਉਹਨਾਂ ਨੇ, ਬੱਚਿਆਂ ਨੇ ਹਾਲੇ ਤੱਕ ਮਾਨਸਿਕ ਕਿਰਿਆਵਾਂ ਕਰਨ ਦੀ ਸਮਰੱਥਾ ਵਿੱਚ ਮਹਾਰਤ ਹਾਸਲ ਨਹੀਂ ਕੀਤੀ ਹੁੰਦੀ। ਪਿਆਜੇ ਦੀ ਕੋਗਨੀਟਿਵ ਡਿਵੈਲਪਮੈਂਟ ਦੀ ਥਿਊਰੀ ਵਿੱਚ ਤੁਹਾਨੂੰ ਚਾਰ ਸਟੇਜਸ ਵੇਖਣ ਨੂੰ ਮਿਲਦੀਆਂ ਨੇ। ਪਹਿਲੀ ਸਟੇਜ ਦਾ ਨਾਮ ਹੈਗਾ ਜੀ ਸੈਂਸਰੀ ਮੋਟਰ, ਦੂਸਰੀ ਸਟੇਜ ਦਾ ਨਾਮ ਹੈਗਾ ਜੀ ਪ੍ਰੀ ਆਪਰੇਸ਼ਨਲ, ਤੀਸਰੀ ਸਟੇਜ ਦਾ ਨਾਮ ਹੈਗਾ ਜੀ ਕੰਕਰੀਟ ਆਪਰੇਸ਼ਨਲ, ਚੌਥੀ ਸਟੇਜ ਦਾ ਨਾਮ ਹੈਗਾ ਜੀ ਫਾਰਮਲ ਆਪਰੇਸ਼ਨਲ। ਫਿਲਹਾਲ ਤੁਸੀਂ ਇੰਨਾ ਹੀ ਯਾਦ ਕਰ ਲਿਓ। ਚੱਲਦੇ ਹਾਂ ਨੈਕਸਟ ਪ੍ਰਸ਼ਨ ਤੇ। Who has described human behavior and development as a process of responding to a reward and punishment in the environment? ਕਿਸ ਨੇ ਮਨੁੱਖੀ ਵਿਵਹਾਰ ਅਤੇ ਵਿਕਾਸ ਦੇ ਵਾਤਾਵਰਣ ਵਿੱਚ ਇਨਾਮ ਅਤੇ ਦੰਡ ਦੀ ਪ੍ਰਤੀਕਿਰਿਆ ਦੀ ਪ੍ਰਕਿਰਿਆ ਦੇ ਤੌਰ ਤੇ ਵਿਆਖਿਆ ਕੀਤੀ ਹੈ? ਕੌਣ ਸੀਗੇ ਉਹ ਪਰਸਨ ਜਿਹੜੇ ਕਿ ਰਿਵਾਰਡ ਐਂਡ ਪਨਿਸ਼ਮੈਂਟ ਦੀ ਗੱਲ ਕਰਦੇ ਸੀ? ਕੀ ਇਹਨਾਂ ਦਾ ਨਾਮ ਜੀਨ ਪਿਆਜੇ ਹੈ? ਕੀ ਇਹਨਾਂ ਦਾ ਨਾਮ ਜੌਨ ਵਾਟਸਨ ਹੈ? ਕੀ ਇਹ ਬੀਐਫ ਸਕਿਨਰ ਨੇ ਜੀ, ਜਾਂ ਫਿਰ none of the above? I think ਮੈਂ ਗਲਤੀ ਨਾਲ ਇਹਦਾ ਜਵਾਬ ਵੀ ਸਹੀ ਦੇ ਦਿੱਤਾ ਸੀਗਾ ਜਦੋਂ ਮੈਂ ਇੱਕ ਕੁਐਸਚਨ ਐਕਸਪਲੇਨ ਕਰ ਰਿਹਾ ਸੀਗਾ। ਸੋ ਇਸ ਪ੍ਰਸ਼ਨ ਦਾ ਜਵਾਬ ਤੁਹਾਨੂੰ ਪਤਾ ਹੀ ਹੋਣਾ ਕੀ ਹੈਗਾ ਜੀ। ਰਿਵਾਰਡ ਐਂਡ ਪਨਿਸ਼ਮੈਂਟ ਦੀ ਜਿਹੜੀ ਗੱਲ ਹੈਗੀ ਹੈ, ਕਿਹਦੇ ਦੁਆਰਾ ਕੀਤੀ ਜਾਂਦੀ ਹੈ? ਹੁਣੇ ਆਪਾਂ ਗੱਲ ਕਰਕੇ ਆਏ ਸੀ। ਕਿਹਦੀ ਗੱਲ ਕੀਤੀ ਸੀਗੀ? ਬੀਐਫ ਸਕਿਨਰ ਦੀ। ਬੀਐਫ ਸਕਿਨਰ ਦੀ ਆਪਰੈਂਟ ਕੰਡੀਸ਼ਨਿੰਗ ਵਾਲੀ ਥਿਊਰੀ ਵਿੱਚ ਆਪਾਂ ਵੇਖਿਆ ਕਿ ਕਿਵੇਂ ਕਿਸੇ ਪਰਸਨ ਨੂੰ ਆਪਾਂ ਉਹਦਾ ਜਿਹੜਾ ਬਿਹੇਵੀਅਰ ਹੈਗਾ ਆ, ਚੇਂਜ ਕਰ ਸਕਦੇ ਹਾਂ ਰਿਵਾਰਡ ਐਂਡ ਪਨਿਸ਼ਮੈਂਟ ਦੇ ਕੇ। ਜੇਕਰ ਤੁਸੀਂ ਨਾ ਪੜੋਗੇ ਤੇ ਤੁਹਾਨੂੰ ਕੁੱਟ ਪੈਣੀ ਚਾਹੀਦੀ ਆ, ਜਿਹਦੇ ਨਾਲ ਤੁਸੀਂ ਪੜ੍ਹਨਾ ਸ਼ੁਰੂ ਕਰ ਦੋਗੇ। ਮਤਲਬ ਕਿ ਜਦੋਂ ਤੁਸੀਂ ਪੜੋਗੇ, ਆਪਾਂ ਬੱਚਿਆਂ ਨੂੰ ਕੀ ਕਰਦੇ ਆ? ਆਪਾਂ ਬੱਚਿਆਂ ਨੂੰ ਉਦੋਂ ਪਿਆਰ ਕਰਦੇ ਹਾਂ ਜਦੋਂ ਬੱਚੇ ਬਹੁਤ ਜ਼ਿਆਦਾ ਵਧੀਆ ਪੜ੍ਹਾਈ ਕਰਨ, ਜਿਹੜਾ ਕਹਿਣਾ ਹੈਗਾ ਆ ਉਹ ਮੰਨਣ, ਬਟ ਜਦੋਂ ਉਹ ਕਹਿਣਾ ਨਹੀਂ ਮੰਨਦੇ ਤੇ ਆਪਾਂ ਵੀ ਉਹਨਾਂ ਤੋਂ ਥੋੜ੍ਹੇ ਜਿਹੇ ਗੁੱਸੇ ਹੋ ਜਾਂਦੇ ਹਾਂ, ਉਹਨਾਂ ਨੂੰ ਥੋੜ੍ਹਾ ਬਹੁਤ ਡਾਂਟ ਵੀ ਦਿੰਦੇ ਹਾਂ। ਸੋ ਮਤਲਬ ਕਿ ਆਪਾਂ ਚਾਹੁੰਦੇ ਹਾਂ ਕਿ ਬੱਚੇ ਚੰਗਾ ਕੰਮ ਕਰਨ, ਪੜ੍ਹਨ, ਤੇ ਆਪਾਂ ਉਹਨਾਂ ਨੂੰ ਇਨਾਮ ਦਿੰਦੇ ਹਾਂ, ਤੇ ਬੱਚੇ ਕੋਸ਼ਿਸ਼ ਕਰਦੇ ਆ ਕਿ ਮੈਂ ਆਪਦੇ ਘਰਦਿਆਂ ਨੂੰ ਇੰਪ੍ਰੈਸ ਕਰਾਂ ਚੰਗੇ ਚੰਗੇ ਕੰਮ ਕਰਕੇ। ਸੋ BF Skinner ਹੀ ਇਸ ਗੱਲ ਦਾ ਮਤਲਬ ਜ਼ਿਕਰ ਕਰਦੇ ਆ ਕਿ ਆਪਾਂ ਰਿਵਾਰਡ ਦੇਵਾਂਗੇ ਜਦੋਂ ਆਪਾਂ ਚਾਹੁੰਦੇ ਹਾਂ ਕਿ ਕੋਈ ਬਿਹੇਵੀਅਰ ਰਿਪੀਟ ਹੋਵੇ, ਐਂਡ ਆਪਾਂ ਪਨਿਸ਼ਮੈਂਟ ਦੇਵਾਂਗੇ ਜਦੋਂ ਆਪਾਂ ਨਹੀਂ ਚਾਹੁੰਦੇ ਕੋਈ ਬਿਹੇਵੀਅਰ ਵਾਰ-ਵਾਰ ਰਿਪੀਟ ਹੋਵੇ। ਹੋਪ ਸੋ ਪ੍ਰਸ਼ਨ ਦਾ ਜਵਾਬ ਤੁਸੀਂ ਆਪਸ਼ਨ ਨੰਬਰ ਸੀ ਲਗਾ ਦਿੱਤਾ ਹੋਊਗਾ। ਚਲੋ ਵੇਖਦੇ ਹਾਂ ਅਗਲਾ ਪ੍ਰਸ਼ਨ। Which statement is not true about inclusion? Inclusion ਦੀ ਗੱਲ ਕੀਤੀ ਜਾਂਦੀ ਹੈ, ਸੰਮਿਲਨ ਭਾਵ ਸ਼ਾਮਿਲ ਕਰਨਾ ਬਾਰੇ ਕਿਹੜਾ ਕਥਨ ਸਹੀ ਨਹੀਂ ਹੈ? ਵੈਲਕਮਿੰਗ ਡਾਈਵਰਸਿਟੀ, ਵਿਭਿੰਨਤਾ ਦਾ ਅਭਿਨੰਦਨ ਕਰਨਾ, ਜਾਂ ਫਿਰ option number B, children in school who may feel excluded, school ਵਿੱਚ ਬੱਚੇ ਜੋ ਵਾਂਝਿਆ ਮਹਿਸੂਸ ਕਰਦੇ ਹਨ। Option number C, benefiting all learners, not only targeting the excluded, ਸਿਰਫ ਵਾਂਝਿਆਂ ਦੇ ਕੇਂਦਰ ਨਾ ਕਰਕੇ ਸਾਰੇ ਸਿੱਖਿਆਰਥੀਆਂ ਨੂੰ ਲਾਭ ਪਹੁੰਚਾਉਣਾ, ਜਾਂ ਫਿਰ option number D, meeting the needs of children with disability only, ਸਿਰਫ ਅਪੰਗਤਾ ਵਾਲੇ ਬੱਚਿਆਂ ਦੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ। ਪ੍ਰਸ਼ਨ ਨੂੰ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਨਕਲੂਜਨ ਦਾ ਮਤਲਬ ਦੱਸ ਦਿੰਨਾ। ਇਨਕਲੂਸਿਵ ਐਜੂਕੇਸ਼ਨ ਦੀ ਵੀ ਆਪਾਂ ਗੱਲ ਕਰਦੇ ਹਾਂ। ਇਸ ਤੋਂ ਪਹਿਲਾਂ ਸਪੈਸ਼ਲ ਸਕੂਲ ਵੀ ਹੋਇਆ ਕਰਦੇ ਸੀ। ਇਨਕਲੂਸਿਵ ਐਜੂਕੇਸ਼ਨ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਇਹਨਾਂ ਸਕੂਲਾਂ ਦੇ ਵਿੱਚ ਆਪਾਂ ਸਾਰੇ ਹੀ ਸਟੂਡੈਂਟਸ ਨੂੰ, ਮੈਟਰ ਨਹੀਂ ਕਰਦਾ ਬੱਚਾ ਗਰੀਬ ਹੈ, ਅਮੀਰ ਹੈ, ਜਾਂ ਫਿਰ ਹੋ ਸਕਦਾ ਕੋਈ ਉਹਦੇ ਹੱਥ ਪੈਰ ਨਾ ਕੰਮ ਕਰਦੇ ਹੋਣ, ਹੋ ਸਕਦਾ ਬੱਚਾ ਵੀਲ ਚੇਅਰ ਦੀ ਵਰਤੋਂ ਕਰਦਾ ਹੋਵੇ, ਹੋ ਸਕਦਾ ਹੈ ਬੱਚੇ ਦੇ ਵਿੱਚ ਕੋਈ ਬਾਡੀ ਵਿੱਚ ਪ੍ਰੋਬਲਮ ਹੋਵੇ। ਆਪਾਂ ਇਹਨਾਂ ਸਾਰਿਆਂ ਬੱਚਿਆਂ ਨੂੰ ਅਲੱਗ ਸਕੂਲ ਨਹੀਂ ਦੇਣਾ ਹੁੰਦਾ, ਆਪਾਂ ਦੇਣਾ ਹੁੰਦਾ ਸੇਮ ਸਕੂਲ, ਜਿਹਦੇ ਨਾਲ ਇਹਨਾਂ ਨੂੰ ਇਹ ਨਾ ਲੱਗੇ ਕਿ ਯਾਰ ਅਸੀਂ ਬਾਕੀਆਂ ਤੋਂ ਅਲੱਗ ਹੈਗੇ ਹਾਂ। ਜਦੋਂ ਇਹਨਾਂ ਨੂੰ ਸੇਮ ਸਕੂਲ ਵਿੱਚ ਜਾਣ ਦਾ ਮੌਕਾ ਦਿੱਤਾ ਤੇ ਇਹਨਾਂ ਨੂੰ ਲੱਗੂਗਾ ਕਿ ਯਾਰ ਨਾਰਮਲ ਬੱਚੇ ਵੀ ਮੇਰੇ ਨਾਲ ਬੈਠੇ ਆ, ਮਤਲਬ ਇਹ ਸਕੂਲ ਸਾਰਿਆਂ ਲਈ ਸੇਮ ਹੈ। ਸੋ ਕਿਤੇ ਨਾ ਕਿਤੇ ਉਹਨਾਂ ਵਿੱਚ ਜਿਹੜੀ ਭਾਵਨਾ ਆਊਗੀ ਉਹ ਚੰਗੀ ਭਾਵਨਾ ਹੋਊਗੀ, ਨਾ ਕਿ ਮਾੜੀ ਭਾਵਨਾ ਹੋਊਗੀ। ਬਟ ਐਗਜ਼ਾਮਪਲ ਦੇ ਕੇ ਮੈਂ ਸਮਝਾ ਰਿਹਾ ਕਿ ਮੰਨ ਲਓ ਉਸ ਸੇਮ ਬੱਚੇ ਨੂੰ ਆਪਾਂ ਕਿਸੇ ਸਪੈਸ਼ਲ ਸਕੂਲ ਵਿੱਚ ਦਾਖਲਾ ਕਰਵਾ ਦਿੰਦੇ ਹਾਂ, ਸੋ ਉਹਦੇ ਮਨ ਵਿੱਚ ਕਦੇ ਨਾ ਕਦੇ ਇਹ ਗੱਲ ਤਾਂ ਜ਼ਰੂਰ ਆਊਗੀ ਨਾ ਕਿ ਯਾਰ ਮੈਨੂੰ ਇਹਨਾਂ ਨੇ ਅਲੱਗ ਬਿਠਾਇਆ ਹੋਇਆ, ਮੈਨੂੰ ਅਲੱਗ ਸਕੂਲ ਮਿਲਿਆ ਹੋਇਆ, ਕਿਉਂਕਿ ਸ਼ਾਇਦ ਮੈਂ ਸਪੈਸ਼ਲ ਹਾਂ, ਹਨਾ, ਮੇਰੇ 'ਚ ਪ੍ਰੋਬਲਮ ਹੈਗੀ ਆ। ਸੋ ਇੱਥੇ ਆਪਾਂ ਨੂੰ ਇਹ ਗੱਲ ਸਮਝਣ ਨੂੰ ਮਿਲੀ ਕਿ ਜਿਹੜਾ ਇਨਕਲੂਸਿਵ ਐਜੂਕੇਸ਼ਨ ਦਾ ਜਿਹੜਾ ਕਨਸੈਪਟ ਹੈ ਕਿੰਨਾ ਵਧੀਆ ਕਿ ਇਹਦੇ ਵਿੱਚ ਆਪਾਂ ਸਾਰਿਆਂ ਨੂੰ ਹੀ ਸ਼ਾਮਿਲ ਕਰਨਾ ਹੁੰਦਾ, ਮਤਲਬ ਕਿ ਵੈਲਕਮਿੰਗ ਡਾਈਵਰਸਿਟੀ। ਇਹ ਗੱਲ ਠੀਕ ਹੈਗੀ ਆ, ਬਟ ਇਹਨਾਂ ਨੇ ਇੱਥੇ ਨਾਟ ਲਿਖਿਆ ਹੋਇਆ ਕਿ ਇੱਥੇ ਕਿਹੜਾ ਸਹੀ ਨਹੀਂ ਹੈ। ਇਹ ਸਹੀ ਹੈਗਾ ਜੀ, ਬਟ ਇਹ ਜਵਾਬ ਤੁਹਾਡਾ ਨਹੀਂ ਹੋ ਸਕਦਾ, ਕਿਉਂਕਿ ਇਹ ਤਾਂ ਆਪਾਂ ਇਨਕਲੂਸਿਵ ਐਜੂਕੇਸ਼ਨ ਦੀ ਗੱਲ ਕਰ ਰਹੇ ਹਾਂ ਕਿ ਡਾਈਵਰਸਿਟੀ ਨੂੰ ਬੱਚਾ ਕਿਹੜੇ ਬੈਕਗ੍ਰਾਉਂਡ ਤੋਂ ਹੈਗਾ ਆ ਆਪਾਂ ਨੂੰ ਮੈਟਰ ਨਹੀਂ ਕਰਦਾ, ਬੱਚਾ ਕਿਹੋ ਜਿਹਾ ਹੈਗਾ ਇਹ ਗੱਲ ਨਹੀਂ ਮੈਟਰ ਕਰਦੀ। ਸੋ ਆਪਾਂ ਡਾਈਵਰਸਿਟੀ ਨੂੰ welcome ਤਾਂ ਕਰਦੇ ਹਾਂ।
ਆਪਸ਼ਨ ਨੰਬਰ B ਵਿੱਚ ਲਿਖਿਆ ਹੋਇਆ children in school who may feel excluded, ਕਿ ਉਹ ਬੱਚੇ, ਉਹਨਾਂ ਸਕੂਲਾਂ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਜਿਹੜੇ ਬੱਚੇ ਫੀਲ ਕਰਦੇ ਨੇ ਕਿ ਯਾਰ ਆਪਾਂ ਅਲੱਗ ਹੈਗੇ ਹਾਂ ਸਮਾਜ ਤੋਂ, ਆਪਾਂ ਉਹਨਾਂ ਬੱਚਿਆਂ ਨੂੰ ਇਨਕਲੂਸਿਵ ਐਜੂਕੇਸ਼ਨ ਵਿੱਚ ਸਕੂਲਾਂ ਵਿੱਚ ਲੈ ਕੇ ਆਉਂਦੇ ਹਾਂ। ਸੋ ਇਹ ਗੱਲ ਵੀ ਠੀਕ ਲਿਖੀ ਹੋਈ ਹੈ ਨਾ, ਚਿਲਡਰਨ ਇਨ ਸਕੂਲ, ਕਿ ਉਸ ਸਕੂਲ ਦੇ ਵਿੱਚ ਜਿਹੜੇ ਬੱਚੇ ਆਪਦੇ ਆਪ ਨੂੰ ਐਕਸਕਲੂਡਡ ਫੀਲ ਕਰਦੇ ਆ, ਸਕੂਲ ਵਿੱਚ ਬੱਚੇ ਜੋ ਵਾਂਝਾ ਮਹਿਸੂਸ ਕਰਦੇ ਹਨ, ਆਪਾਂ ਉਹਨਾਂ ਨੂੰ ਵੀ ਕਹਿ ਦਿੰਦੇ ਆ ਕਿ ਠੀਕ ਹੈ ਵੀ ਇਨਕਲੂਸਿਵ ਐਜੂਕੇਸ਼ਨ ਦਾ ਪਾਰਟ ਹੈਗੇ ਆ, ਮਤਲਬ ਆਪਾਂ ਇੱਥੇ ਉਹਨਾਂ ਨੂੰ ਇਨਕਲੂਡ ਕਰਨੇ ਆ। ਸੋ ਇਹ ਵੀ ਇਨਕਲੂਸਿਵ ਦੀ ਗੱਲ ਇੱਥੇ ਹੋ ਰਹੀ ਹੈ। ਇੱਥੇ ਆਪਸ਼ਨ ਨੰਬਰ ਸੀ ਵਿੱਚ ਵੇਖੋ, benefiting all learners, not only targeting the excluded, ਕਿ ਆਪਾਂ ਇੱਥੇ ਸਾਰੇ ਹੀ ਜਿਹੜੇ ਸਿੱਖਿਆਰਥੀ ਹੈਗੇ ਆ, ਲਰਨਰ ਹੈਗੇ ਆ, ਸਾਰਿਆਂ ਤੇ ਧਿਆਨ ਦੇ ਰਹੇ ਆ, ਨਾ ਕਿ ਸਪੈਸ਼ਲ ਬੱਚਿਆਂ ਤੇ। ਸੋ ਆਪਾਂ ਇਨਕਲੂਸਿਵ ਐਜੂਕੇਸ਼ਨ ਵਿੱਚ ਇਹੀ ਗੱਲ ਕਰਦੇ ਆ ਕਿ ਆਪਾਂ ਸਾਰਿਆਂ ਤੇ ਧਿਆਨ ਦੇਣਾ ਹੁੰਦਾ, ਨਾ ਕਿ ਕਿਸੇ ਸਪੈਸੀਫਿਕ ਬੰਦਿਆਂ ਤੇ। ਆਪਸ਼ਨ ਨੰਬਰ ਸੀ ਵੀ ਨਹੀਂ ਹੋ ਸਕਦਾ, ਬਟ ਆਪਸ਼ਨ ਨੰਬਰ ਡੀ ਵੇਖੋ, meeting the needs of children with disability only, ਕਿ ਸਿਰਫ ਤੇ ਸਿਰਫ ਡਿਸੇਬਿਲਿਟੀ ਵਾਲੇ ਬੱਚਿਆਂ ਤੇ ਹੀ ਧਿਆਨ ਦੇਣਾ ਹੈ, ਮਤਲਬ ਅਪੰਗਤਾ ਵਾਲੇ ਬੱਚਿਆਂ ਦੀਆਂ ਜ਼ਰੂਰਤਾਂ ਹੀ ਪੂਰੀਆਂ ਕਰਨੀਆਂ। ਨਹੀਂ, ਆਪਾਂ ਨਾਰਮਲ ਬੱਚਿਆਂ ਦੇ ਨਾਲ ਨਾਲ ਇਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਹੁੰਦੀਆਂ, ਬਟ ਇਹਦਾ ਮਤਲਬ ਇਹ ਨਹੀਂ ਕਿ ਆਪਾਂ ਨਾਰਮਲ ਸਟੂਡੈਂਟਸ ਨੂੰ ਛੱਡ ਦਈਏ, ਆਪਾਂ ਸਾਰਿਆਂ ਦਾ ਹੀ ਧਿਆਨ ਰੱਖਣਾ ਹੁੰਦਾ। ਸੋ ਆਪਸ਼ਨ ਨੰਬਰ ਜਿਹੜੀ ਡੀ ਹੈ, ਆਪਸ਼ਨ ਨੰਬਰ ਡੀ ਦੇ ਵਿੱਚ ਇਨਕਲੂਸਿਵ ਐਜੂਕੇਸ਼ਨ ਦਾ ਆਪੋਜ਼ਿਟ ਲਿਖਿਆ ਹੋਇਆ। So option number D is the right answer. ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। Which of the following age group the children's ability to pronounce the letter W, B, T, F, G, N perfectly grows? ਕਿ ਇਹੋ ਜਿਹੀ ਕਿਹੜੀ ਉਮਰ ਆਉਂਦੀ ਹੈ ਜਿਹਦੇ ਵਿੱਚ ਬੱਚੇ ਕੁਝ ਲੈਟਰਸ ਹੁੰਦੇ ਨੇ ਜਿਵੇਂ ਕਿ W, B, T, L, G, N ਚੰਗੇ ਤਰੀਕੇ ਨਾਲ ਬੋਲਣਾ ਸਿੱਖ ਜਾਂਦੇ ਆ? ਕੀ ਇਹਦਾ ਜਵਾਬ 12 ਤੋਂ 18 ਮਹੀਨੇ ਹੈ, ਕੀ ਇਹਦਾ ਜਵਾਬ 24 ਤੋਂ 36 ਮਹੀਨੇ ਹੈ, ਜਾਂ ਫਿਰ ਇਹਦਾ ਜਵਾਬ ਕਹਿ ਸਕਦੇ ਹਾਂ ਕਿ 18 ਤੋਂ 24 ਮਹੀਨੇ ਹੈ? ਵੈਸੇ ਤਾਂ ਦੋਸਤੋ 4 ਸਾਲਾਂ ਤੱਕ ਬੱਚੇ ਇਹ ਸਿੱਖ ਜਾਂਦੇ ਹੁੰਦੇ ਆ, ਬਟ ਪਰਫੈਕਟਲੀ ਬੋਲਣ ਲਈ ਉਹਨਾਂ ਨੂੰ ਸਮਾਂ ਲੱਗ ਜਾਂਦਾ। ਸੋ ਤੁਹਾਨੂੰ ਕੀ ਲੱਗਦਾ ਕੀ ਜਵਾਬ ਹੋਊਗਾ? ਸਹੀ ਜਵਾਬ ਹੈਗਾ ਜੀ ਆਪਸ਼ਨ ਨੰਬਰ ਡੀ, ਕਿ ਪਰਫੈਕਟਲੀ ਗਰੋ ਹੋ ਜਾਂਦੇ ਆ ਬੱਚਿਆਂ ਦੇ ਵਿੱਚ। ਕਿਹੜੇ ਏਜ ਦੇ ਗਰੁੱਪ ਦੇ ਬੱਚੇ ਹੁੰਦੇ ਆ ਉਹ? 3 ਤੋਂ ਲੈ ਕੇ 5 ਸਾਲਾਂ ਤੱਕ ਦੇ ਬੱਚੇ। ਆਪਸ਼ਨ ਨੰਬਰ ਡੀ ਨੂੰ ਤੁਸੀਂ ਕਰ ਸਕਦੇ ਹੋ ਟਿਕ। ਅਗਲਾ ਪ੍ਰਸ਼ਨ ਵੇਖੋ, the most appropriate means of learning according to Gates. Gates ਦੇ ਅਨੁਸਾਰ ਅਧਿਐਨ ਦਾ ਸਭ ਤੋਂ ਢੁਕਵਾਂ ਅਰਥ ਹੈ। ਕਿ ਗੇਟਸ ਕੋਈ ਸਾਈਕੋਲੋਜਿਸਟ ਹੋਣਗੇ, ਉਹਨਾਂ ਦੇ ਅਕੋਰਡਿੰਗ ਲਰਨਿੰਗ ਦੀ ਗੱਲ ਪੁੱਛੀ ਜਾ ਰਹੀ ਹੈ। ਇਨਕਲਕੇਸ਼ਨ ਆਫ ਨੌਲੇਜ, ਸਿੱਖਿਆ ਦਾ ਗ੍ਰਹਿਣ, modification of behaviour by experience and training, ਅਨੁਭਵ ਅਤੇ ਸਿਖਲਾਈ ਦੁਆਰਾ ਵਿਹਾਰ ਦਾ ਸੁਧਾਰ। Option number C, personal adjustment, ਵਿਅਕਤੀਗਤ ਵਿਵਸਥਾ, ਐਕੁਜੀਸ਼ਨ ਆਫ ਸਕਿੱਲਸ, ਨਿਪੁੰਨਤਾ ਦੀ ਪ੍ਰਾਪਤੀ। ਗੇਟਸ ਦੇ ਅਕੋਰਡਿੰਗ ਲਰਨਿੰਗ ਜਾਂ ਫਿਰ ਅਧਿਐਨ ਦਾ ਜਿਹੜਾ ਮੇਨ ਮੀਨਿੰਗ ਹੈਗਾ ਆ, ਉਹ ਹੈਗਾ ਜੀ modification of behaviour by experience and training, ਅਨੁਭਵ ਅਤੇ ਸਿਖਲਾਈ ਦੁਆਰਾ ਵਿਵਹਾਰ ਦਾ ਸੁਧਾਰ। ਆਪਸ਼ਨ ਨੰਬਰ ਬੀ ਨੂੰ ਤੁਸੀਂ ਟਿਕ ਕਰ ਲੈਣਾ ਹੈ ਤੇ ਆਪਾਂ ਚੱਲਦੇ ਹਾਂ ਅਗਲੇ ਪ੍ਰਸ਼ਨ ਤੇ। The education that child received in family is.
ਕਿ ਸਿੱਖਿਆ ਜਿਹੜੀ ਬੱਚਾ ਪਰਿਵਾਰ ਵਿੱਚ ਪ੍ਰਾਪਤ ਕਰਦਾ ਹੈ, ਉਹਨੂੰ ਆਪਾਂ ਕੀ ਕਹਿੰਦੇ ਆ? ਉਹਨਾਂ ਨੂੰ ਆਪਾਂ ਫਾਰਮਲ ਐਜੂਕੇਸ਼ਨ ਕਹਿੰਦੇ ਆ, ਰਸਮੀ ਸਿੱਖਿਆ, ਨਾਨ ਫਾਰਮਲ ਗੈਰ ਰਸਮੀ, ਆਪਸ਼ਨ ਨੰਬਰ ਬੀ ਇਨਫਾਰਮਲ ਬੇਰਸਮੀ, ਸੈਮੀ ਫਾਰਮਲ। ਸਹੀ ਜਵਾਬ ਹੋਊਗਾ ਜੀ ਤੁਹਾਡਾ ਇਨਫਾਰਮਲ। ਇਨਫਾਰਮਲ ਜਿਹੜੀ ਸਿੱਖਿਆ ਆਪਾਂ ਘਰੇ ਲੈਂਦੇ ਆ, ਫੈਮਿਲੀ ਤੋਂ ਲੈਂਦੇ ਆ, ਆਪਾਂ ਉਸ ਸਿੱਖਿਆ ਨੂੰ ਇਨਫਾਰਮਲ ਕਹਿੰਦੇ ਆ। ਤੇ ਫਾਰਮਲ ਸਿੱਖਿਆ ਕਿਹੜੀ ਹੁੰਦੀ ਹੈ? ਫਾਰਮਲ ਆਪਾਂ ਕਹਿ ਦਿੰਦੇ ਆ ਜਿਹੜੀ ਆਪਾਂ ਨੂੰ ਸਕੂਲਾਂ ਕਾਲਜਾਂ ਵਿੱਚ ਮਿਲਦੀ ਹੈ। ਤੇ ਨਾਨ ਫਾਰਮਲ ਕੀ ਹੈ? ਜਦੋਂ ਆਪਾਂ ਨਾਨ ਫਾਰਮਲ ਦੀ ਗੱਲ ਕਰਦੇ ਹਾਂ ਕਿ ਮੰਨ ਲਓ ਤੁਸੀਂ ਕਿਤੇ ਸਵਿਮਿੰਗ ਸਿੱਖਣ ਜਾ ਰਹੇ ਹੋ, ਕਿਤੇ ਕਮਿਊਨਿਟੀ ਬੇਸਡ ਸਪੋਰਟਸ ਪ੍ਰੋਗਰਾਮ ਵਿੱਚ ਜਾ ਰਹੇ ਹੋ, ਜਾਂ ਫਿਰ ਕਿਸੇ ਆਰਗੇਨਾਈਜੇਸ਼ਨ ਵਿੱਚ ਜਾ ਰਹੇ ਹੋ, ਇਹਨਾਂ ਨੂੰ ਆਪਾਂ ਨਾਨ ਫਾਰਮਲ ਕਹਿ ਸਕਦੇ ਹਾਂ। ਬਟ ਆਪਸ਼ਨ ਨੰਬਰ ਇੱਥੇ ਬੀ ਜਿਹੜਾ ਜਵਾਬ ਹੈਗਾ ਜੀ, ਇੱਥੇ ਥੋੜੀ ਜਿਹੀ ਆਪਸ਼ਨ ਵਿੱਚ ਗੜਬੜ ਹੋ ਗਈ ਆ, ਬਟ ਐਨੀਵੇ ਸਹੀ ਜਵਾਬ ਤੁਹਾਡਾ ਇਨਫਾਰਮਲ ਐਜੂਕੇਸ਼ਨ ਹੀ ਹੋਊਗਾ ਕਿ ਜਿਹੜੀ ਬੱਚਿਆਂ ਨੂੰ ਘਰੇ ਸਿੱਖਿਆ ਮਿਲਦੀ ਹੈ ਪਰਿਵਾਰ ਤੋਂ, ਉਹਨੂੰ ਆਪਾਂ ਇਨਫਾਰਮਲ ਕਹਿੰਦੇ ਹਾਂ, ਇਨਫਾਰਮਲ ਤਰੀਕੇ ਨਾਲ ਮਿਲਦੀ ਹੈ। ਆਪਸ਼ਨ ਨੰਬਰ ਇੱਥੇ ਲਗਾ ਲਿਓ ਇਨਫਾਰਮਲ। ਅਗਲਾ ਪ੍ਰਸ਼ਨ ਵੇਖੋ, What will be the IQ of 20-year old boy whose mental age is 15 years? ਇੱਕ 20 ਸਾਲ ਲੜਕੇ ਜਿਸ ਦੀ ਮਾਨਸਿਕ ਉਮਰ 15 ਸਾਲ ਹੈ ਦਾ 10 IQ, ਇੱਥੇ IQ ਆਉਣਾ ਸੀਗਾ ਜੀ, IQ ਕੀ ਹੋਵੇਗਾ? ਤੁਹਾਨੂੰ ਯਾਦ ਹੋਣਾ ਕਿ ਆਪਾਂ ਨਾ ਕੱਲ ਦੀ ਕਲਾਸ ਵਿੱਚ ਹੀ, I think ਪਰਸੋਂ ਦੀ ਕਲਾਸ ਸੀਗੀ, ਉਹਦੇ ਵਿੱਚ ਆਪਾਂ ਡਿਸਕਸ ਕੀਤਾ ਸੀ ਕਿ ਆਪਾਂ ਜਦੋਂ IQ ਕੱਢਣਾ ਹੋਵੇ ਕਿਸੇ ਬੱਚਿਆਂ ਦਾ ਤੇ ਆਪਾਂ ਕਿਸ ਤਰ੍ਹਾਂ IQ ਕੱਢ ਸਕਦੇ ਹਾਂ ਬੱਚਿਆਂ ਦਾ। ਸੋ ਉਹਦੇ ਵਿੱਚ ਮੈਂ ਇੱਕ ਫਾਰਮੂਲਾ ਦੱਸਿਆ ਸੀਗਾ MACA ਤੋਂ, ਤੁਹਾਨੂੰ ਯਾਦ ਹੋਊਗਾ। ਇਹਦੇ ਵਿੱਚ ਧਿਆਨ ਨਾਲ ਵੇਖੋ, ਇੱਥੇ ਵਿੱਚ ਕੀ ਬੱਚਿਆਂ ਦੀ ਮੈਂਟਲ ਏਜ ਦਿੱਤੀ ਹੋਈ ਹੈ? ਮੈਂਟਲ ਏਜ ਇੱਥੇ ਇਹਨਾਂ ਨੇ ਦਿੱਤੀ ਹੋਈ ਹੈ। MA ਕਿੰਨੀ ਹੈ ਜੀ? ਇਹ ਹੈਗੀ ਹੈ ਜੀ 15 ਸਾਲ। ਤੇ ਇਹਦੇ ਵਿੱਚ ਇੱਕ ਕ੍ਰੋਨਿਕਲ ਏਜ ਵੀ ਹੈਗੀ ਹੈ ਕਿ what will be the IQ ਪੁੱਛਿਆ ਕੀ ਜਾ ਰਿਹਾ, ਇਹ ਸਾਡੇ ਤੋਂ IQ ਦਾ ਪੁੱਛ ਰਹੇ ਆ, IQ ਪੁੱਛ ਰਹੇ ਆ। ਤੇ ਇਹਦੇ ਵਿੱਚ ਇਹਨਾਂ ਨੇ ਜਿਹੜੀ ਕ੍ਰੋਨਿਕਲ ਏਜ ਹੈਗੀ ਉਹ ਕਿੰਨੀ ਦਿੱਤੀ ਹੋਈ ਹੈ? ਉਹ ਦਿੱਤੀ ਹੋਈ ਹੈ ਜੀ 20 ਇਅਰਸ। ਹੁਣ ਤੁਸੀਂ ਕਹੋਗੇ ਕਿ ਸਰ, ਇਹ 20 ਲਿਖਿਆ ਕਿੱਥੇ ਹੈ ਕਿ ਇਹ ਕ੍ਰੋਨਿਕਲ ਏਜ ਹੈਗੀ ਹੈ? ਸੋ ਇਹਨਾਂ ਨੇ ਇੱਥੇ ਲਿਖਿਆ ਨਹੀਂ ਹੋਇਆ, ਬਟ ਜਦੋਂ ਆਪਾਂ ਨੂੰ ਪਤਾ ਲੱਗਿਆ ਕਿ ਮੈਂਟਲ ਏਜ 15 ਹੈਗੀ ਹੈ ਤੇ ਜਿਹੜੀ ਕ੍ਰੋਨਿਕਲ ਏਜ ਹੈਗੀ ਹੈ ਉਹ ਕਿੰਨੀ ਹੋਗੀ? ਉਹ ਇੱਥੇ ਦਿੱਤੀ ਹੋਈ ਹੈ ਜੀ ਤੁਹਾਡੀ 20। ਠੀਕ ਹੈ ਜੀ, ਤਾਂ ਆਪਾਂ ਇਹਨੂੰ ਮਲਟੀਪਲਾਈ ਕਰ ਦਾਂਗੇ 100 ਨਾਲ। ਤੁਹਾਨੂੰ ਯਾਦ ਹੋਊਗਾ, ਮੈਂ ਇੱਕ ਵਾਰ ਦੁਬਾਰਾ ਤੋਂ ਦੱਸ ਦਿੰਨਾ, IQ ਦਾ ਫਾਰਮੂਲਾ ਕੀ ਹੈ ਜੀ? IQ ਦਾ ਜਿਹੜਾ ਫਾਰਮੂਲਾ ਹੈ, IQ is equal to MA ਹੋ ਗਿਆ ਜੀ mental age divided by chronological age। ਇਹਨੂੰ ਆਪਾਂ ਮਲਟੀਪਲਾਈ ਕਰ ਦਾਂਗੇ 100 ਨਾਲ। ਮੈਂਟਲ ਏਜ ਕਿੰਨੀ ਹੈ ਜੀ IQ ਦਾ? ਇੱਕ ਵਾਰ ਮੈਂ ਤੁਹਾਨੂੰ ਕਰਕੇ ਵਿਖਾ ਦਿੰਨਾ। ਵੇਖੋ, MA ਜਿਹੜੀ ਹੈਗੀ ਹੈ, ਮੈਂਟਲ ਏਜ ਹੈਗੀ ਹੈ ਜੀ ਤੁਹਾਡੀ 15। 15 ਤੋਂ ਬਾਅਦ ਜਿਹੜੀ ਤੁਹਾਡੀ CA chronicle age ਉਹ ਕਿੰਨੀ ਹੈ ਜੀ? ਇਹ ਹੈਗੀ ਹੈ ਜੀ ਤੁਹਾਡੀ 20। ਮਲਟੀਪਲਾਈ ਕੀਤਾ ਆਪਾਂ 100 ਨਾਲ, 0 ਨਾਲ 0 ਕੱਟਤੀ, 2 ਨਾਲ ਆਪਾਂ ਇੱਥੇ 5 ਨਾਲ ਕੱਟਤਾ। ਹੁਣ 15 ਦਾ ਟੇਬਲ ਤੁਸੀਂ 15 ਵਾਰ ਪੜੋ, ਕਿੰਨਾ ਆ ਗਿਆ ਜੀ? ਜਦੋਂ ਆਪਾਂ 15 ਦਾ ਟੇਬਲ 15 ਵਾਰ ਪੜ੍ਹਦੇ ਹਾਂ ਤੇ ਇੱਥੇ ਆ ਜਾਏਗਾ ਜੀ ਤੁਹਾਡਾ 75 ਸਹੀ ਆਨਸਰ। ਤੇ ਵੇਖ ਲਓ ਕਿਤੇ ਤੁਹਾਨੂੰ ਆਪਸ਼ਨ ਵਿੱਚ 75 ਵਿਖ ਰਿਹਾ ਹੈ। ਜੇਕਰ ਵਿਖ ਰਿਹਾ ਤੇ ਉਹੀ ਤੁਹਾਡਾ ਸਹੀ ਜਵਾਬ ਹੈ। ਤੇ ਮੈਨੂੰ ਤਾਂ ਆਪਸ਼ਨ ਨੰਬਰ B ਵਿੱਚ ਹੀ ਵਿਖ ਰਿਹਾ ਕਿ 75 is the right answer। 75 ਨੂੰ ਤੁਸੀਂ ਟਿਕ ਕਰ ਲਿਓ ਐਂਡ ਹੋਪ ਸੋ ਤੁਹਾਨੂੰ ਇਹ ਜਿਹੜਾ ਫਾਰਮੂਲਾ ਹੈਗਾ ਜੀ, ਇਹ ਵੀ ਯਾਦ ਹੋ ਗਿਆ ਹੋਊਗਾ। ਆਪਸ਼ਨ ਨੰਬਰ B ਨੂੰ ਟਿਕ ਕਰਨ ਤੋਂ ਬਾਅਦ ਆਪਾਂ ਨੈਕਸਟ ਪ੍ਰਸ਼ਨ ਨੂੰ ਵੀ ਵੇਖ ਲੈਂਦੇ ਹਾਂ। Scaffolding according to social Constructivist theory refers to. ਤੁਹਾਨੂੰ ਯਾਦ ਆ ਰਿਹਾ ਹੋਣਾ ਕਿ ਮੈਂ ਸੈਸ਼ਨ ਦੀ ਸਟਾਰਟਿੰਗ ਵਿੱਚ ਜਦੋਂ ਆਪਾਂ ਪਹਿਲੇ ਦੋ ਪ੍ਰਸ਼ਨ ਸੋਲਵ ਕਰ ਰਹੇ ਸੀ, ਉੱਥੇ ਆਪਾਂ ਸਕੈਫੋਲਡਿੰਗ ਦੀ ਵੀ ਗੱਲ ਕਰ ਰਹੇ ਸੀ ਕਿ ਸਮਾਜਿਕ ਉਸਾਰੂ ਸਿਧਾਂਤ ਅਨੁਸਾਰ ਸਕੈਫੋਲਡਿੰਗ ਤੋਂ ਭਾਵ ਹੈ ਸਿਮੂਲੇਸ਼ਨ ਟੀਚਿੰਗ, ਸਿਮੂਲੇਸ਼ਨ ਅਧਿਆਪਨ, ਰੀਕੈਪਚੁਲਾਈਜੇਸ਼ਨ ਆਫ ਪ੍ਰੀਵੀਅਸ ਲਰਨਿੰਗ, ਪਹਿਲੀ ਸਿੱਖਿਆ ਦੀ ਦੁਹਰਾਈ। Option number C, giving support in learning by adults, ਬਾਲਗਾਂ ਦੁਆਰਾ ਸਿਖਲਾਈ ਵਿੱਚ ਸਾਥ ਦੇਣਾ। Option number D, ascertaining the cause of mistake done by the student, ਵਿਦਿਆਰਥੀਆਂ ਦੁਆਰਾ ਕੀਤੀਆਂ ਗਲਤੀਆਂ ਦੇ ਕਾਰਨ ਦਾ ਪਤਾ ਲਗਾਉਣਾ। ਮੈਂ ਇੱਕ ਐਗਜ਼ਾਮਪਲ ਦੱਸੀ ਸੀ ਨਾ ਕਿ ਮੰਨ ਲਓ ਇੱਕ ਛੋਟਾ ਜਿਹਾ ਇੱਥੇ ਜਵਾਕ ਹੈ, ਇਸ ਬੱਚੇ ਨੂੰ ਆਪਾਂ ਕੰਮ ਕਰਵਾ ਰਹੇ ਹਾਂ, ਹੋਮਵਰਕ ਕਰਵਾ ਰਹੇ ਸੀਗੇ, ਸਕੂਲ ਤੋਂ ਮਿਲਿਆ ਸੀਗਾ, ਬਟ ਜਦੋਂ ਇਸ ਬੱਚੇ ਨੂੰ ਹੈਲਪ ਦੀ ਲੋੜ ਸੀਗੀ, ਆਪਾਂ ਇਹਦੀ ਥੋੜੀ ਜਿਹੀ ਹੈਲਪ ਕਰਤੀ ਤੇ ਇਹ ਜਿਹੜੇ ਕੁਐਸਚਨ ਸੋਲਵ ਕਰ ਸਕਦਾ ਸੀ, ਹੁਣ ਇਹਨੇ ਇੰਨੇ ਕੁਐਸਚਨ ਸੋਲਵ ਕਰਤੇ। ਮਤਲਬ ਕਿ ਇਹਦੀ ਕੈਪੇਬਿਲਿਟੀ ਤਾਂ ਸਿਰਫ ਇੰਨੇ ਸੋਲਵ ਕਰਨ ਦੀ ਸੀਗੀ, ਬਟ ਇੱਕ ਜਦੋਂ ਹੈਲਪ ਮਿਲੀ ਤੇ ਇਹਨੇ ਇੰਨੇ ਸੋਲਵ ਕਰ ਦਿੱਤੇ। ਸੋ ਜਿਹੜੀ ਹੈਲਪ ਮਿਲੀ ਸੀਗੀ ਟੈਂਪਰੇਰੀ, ਇਹਨੂੰ ਆਪਾਂ ਸਕੈਫੋਲਡਿੰਗ ਦਾ ਨਾਮ ਦਿੰਨੇ ਆ। ਕੀ ਨਾਮ ਦਿੰਨੇ ਆ ਜੀ? ਕਿ giving support in learning by adults. So ਇਸ ਟੈਂਪਰੇਰੀ ਸਪੋਰਟ ਨਾਲ, ਇਸ ਸਕੈਫੋਲਡਿੰਗ ਨਾਲ ਇਹ ZPD ਤੱਕ ਪਹੁੰਚ ਗਿਆ, ਠੀਕ ਹੈ ਜੀ। ਮਤਲਬ ਇਹ ਇੰਨਾ ਇਹਨੇ ਕਰਤਾ ਤੇ ਇਹ ਜਿਹੜਾ ਲਾਸਟ ਵਾਲਾ ਘੇਰਾ ਵਿਖ ਰਿਹਾ ਤੁਹਾਨੂੰ, ਇਹਨੂੰ ਆਪਾਂ ZPD ਦਾ ਨਾਮ ਦੇ ਦਾਂਗੇ। ਕਨਫਿਊਜ਼ ਹੋਣ ਦੀ ਕੋਈ ਲੋੜ ਨਹੀਂ। ਆਪਾਂ ਇੱਕ ਵਾਰ ਨਾ ਇਹਦਾ ਪਹਿਲਾਂ ਸਹੀ ਜਵਾਬ ਲਗਾ ਲਓ, ਆਪਸ਼ਨ ਨੰਬਰ ਸੀ, ਕਿ ਜਿਹੜੀ ਟੈਂਪਰੇਰੀ ਹੈਲਪ ਦਿੱਤੀ ਜਾਂਦੀ ਹੈ, ਟੈਂਪਰੇਰੀ ਜਿਹੜਾ ਕਿ ਸਪੋਰਟ ਦਿੱਤਾ ਜਾਂਦਾ ਬੱਚਿਆਂ ਨੂੰ ਕਿ ਬੱਚੇ ਅੱਗੇ ਵਧਣ, ਉਹਨੂੰ ਆਪਾਂ ਕਹਿ ਦਿੰਨੇ ਆ ਜੀ ਸਕੈਫੋਲਡਿੰਗ। ਇਹ ਗੱਲ ਤੁਹਾਨੂੰ ਕਲੀਅਰ ਹੋ ਗਈ ਹੋਣੀ ਆ। ਤੇ ਹੁਣ ਆਪਾਂ ਗੱਲ ਕਰਦੇ ਹਾਂ ਸਕੈਫੋਲਡਿੰਗ ਦੀ, ਕਿ ਜਿਹੜੀ ਸਕੈਫੋਲਡਿੰਗ ਟਰਮ ਹੈਗੀ ਆ, ਇਹ ਕਿਹਦੇ ਦੁਆਰਾ ਦਿੱਤੀ ਗਈ ਸੀਗੀ। ਸਕੈਫੋਲਡਿੰਗ ਟਰਮ ਨੂੰ ਪਹਿਲੀ ਵਾਰ ਯੂਜ਼ ਕੀਤਾ ਗਿਆ ਸੀਗਾ ਜੀਓਰਮ ਬਰੂਨਰ ਦੁਆਰਾ। ਜੀਓਰਮ ਬਰੂਨਰ ਦੁਆਰਾ ਇਹਨੂੰ ਫਰਸਟ ਟਾਈਮ ਕੋਇਨ ਕੀਤਾ ਗਿਆ ਸੀਗਾ। ਬਟ ਲੈਵ ਵਾਈਗੋਟਸਕੀ, ਜਿਨ੍ਹਾਂ ਦੀ ਗੱਲ ਆਪਾਂ ਹੁਣੇ ਕਰਕੇ ਆਏ ਆ, ਲੈਵ ਵਾਈਗੋਟਸਕੀ ਹੈਗੇ ਕੌਣ ਸੀਗੇ ਜੀ? ਕੰਸਟਰਕਟਿਵਿਸਟ ਥਿਊਰਿਸਟ ਹੈਗੇ ਸੀ ਇਹ। ਇਹਨਾਂ ਦੁਆਰਾ ਹੀ ਸਕੈਫੋਲਡਿੰਗ ਦੀ ਗੱਲ ਕਹੀ ਗਈ ਹੈ, ZPD, zone of proximal development ਦੀ ਗੱਲ, ਮੋਰ ਨੌਲੇਜੇਬਲ ਅਦਰਸ ਦੀ ਗੱਲ ਜਿਹੜੀ ਗੱਲ ਹੈਗੀ ਹੈ ਜੀ, ਇਹ ਕੀਤੀ ਗਈ ਸੀ ਕਿਹਦੇ ਦੁਆਰਾ? ਲੈਵ ਵਾਈਗੋਟਸਕੀ ਦੁਆਰਾ। ਮਤਲਬ ਜੇਰੋਮ ਬਰੂਨਰ ਨੇ ਤਾਂ ਇਹ ਟਰਮ ਇੱਕ ਵਾਰ ਕੋਇਨ ਕੀਤੀ ਸੀਗੀ ਤੇ ਲੈਵ ਵਾਈਗੋਟਸਕੀ ਨੇ ਇਹਦਾ ਜਿਹੜਾ ਕਨਸੈਪਟ ਹੈਗਾ ਜੀ, ਇਹ ਕਾਫੀ ਜ਼ਿਆਦਾ ਯੂਜ਼ ਕੀਤਾ ਸੀਗਾ, ਇਸ ਟਰਮ ਨੂੰ ਕਾਫੀ ਐਕਸਪਾਂਡ ਵੀ ਕੀਤਾ ਸੀਗਾ। ਐਂਡ ਅੱਜ ਦੇ ਟਾਈਮ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਸਕੈਫੋਲਡਿੰਗ ਕਾਫੀ ਜ਼ਿਆਦਾ ਯੂਜ਼ ਵੀ ਕੀਤੀ ਜਾ ਰਹੀ ਹੈ। ਸੋ ਇਸ ਗੱਲ ਨੂੰ ਤੁਸੀਂ ਸਮਝ ਗਏ ਹੋਣੇ ਆ। ਹੁਣ ਆਪਾਂ ਗੱਲ ਕਰਦੇ ਹਾਂ ਲਾਸਟ ਪ੍ਰਸ਼ਨ ਦੀ। ਲਾਸਟ ਜਿਹੜਾ ਪ੍ਰਸ਼ਨ ਹੈ, the period of sensory motor adaptation according to Piaget is. ਪਿਆਜੇ ਅਨੁਸਾਰ ਸੰਵੇਦਕ ਮੋਟਰ ਅਨੁਕੂਲਨ ਦਾ ਕਾਲ ਹੈ। ਤੁਹਾਨੂੰ ਚਾਰ ਸਟੇਜਸ ਵੇਖਣ ਨੂੰ ਮਿਲਦੀਆਂ ਨੇ ਜਦੋਂ ਆਪਾਂ ਪਿਆਜੇ ਦੀ ਗੱਲ ਕਰਦੇ ਹਾਂ। ਪਿਆਜੇ ਦੀ ਥਿਊਰੀ ਵਿੱਚ ਤੁਹਾਨੂੰ ਚਾਰ ਸਟੇਜਸ ਵੇਖਣ ਨੂੰ ਮਿਲਦੀਆਂ ਨੇ। ਪਹਿਲੀ ਸਟੇਜ ਕਿਹੜੀ ਹੈ? ਪਹਿਲੀ ਸਟੇਜ ਹੈਗੀ ਹੈ ਜੀ sensory motor stage. Sensory motor stage ਤੁਹਾਨੂੰ ਜਿਹੜੀ ਏਜ ਵੇਖਣ ਨੂੰ ਮਿਲਦੀ ਹੈ, ਜਿਹੜਾ ਕਿ ਕੁਐਸਚਨ ਵੀ ਪੁੱਛਿਆ ਜਾ ਰਿਹਾ, ਇਹ ਹੈਗਾ ਜੀ ਜਨਮ ਤੋਂ ਲੈ ਕੇ ਜਨਮ ਤੋਂ ਹੈਗਾ ਜੀ 2 ਸਾਲ। ਦੂਜੇ ਨੰਬਰ ਤੇ ਜਿਹੜੀ ਸਟੇਜ ਆਉਂਦੀ ਹੈ, ਉਹਨੂੰ ਆਪਾਂ ਕਹਿੰਦੇ ਆ ਜੀ pre operational stage. Pre operational ਜਿਹੜੀ ਸਟੇਜ ਹੈਗੀ ਹੈ, ਇਹ ਤੁਹਾਨੂੰ ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਵੇਖਣ ਨੂੰ ਮਿਲਦੀ ਹੈ? ਇਹਨੂੰ ਆਪਾਂ 2 ਤੋਂ ਚਲੋ ਮੰਨ ਲੈਂਦੇ ਆ, 2 ਤੋਂ ਲੈ ਕੇ 7 ਸਾਲ ਤੱਕ ਦੀ ਉਮਰ ਦੇ ਬੱਚਿਆਂ ਵਿੱਚ ਵੇਖਣ ਨੂੰ ਮਿਲਦੀ ਹੈ। ਤੀਸਰੀ ਹੈਗੀ ਹੈ ਜੀ concrete operational stage. Concrete operational stage ਤੁਹਾਨੂੰ ਵੇਖਣ ਨੂੰ ਮਿਲਦੀ ਹੈ ਜੀ 7 ਤੋਂ 11। ਤੇ ਉਸ ਤੋਂ ਬਾਅਦ ਜਿਹੜੀ ਚੌਥੀ ਸਟੇਜ ਹੈਗੀ ਆ, ਜਿਹਨੂੰ ਤੁਸੀਂ ਫਾਰਮਲ ਆਪਰੇਸ਼ਨਲ ਸਟੇਜ ਕਹਿੰਦੇ ਹੋ, ਇਹ ਤੁਹਾਨੂੰ ਵੇਖਣ ਨੂੰ ਮਿਲਦੀ ਹੈ 11 ਤੋਂ ਲੈ ਕੇ 17 ਮੰਨ ਸਕਦੇ ਹਾਂ ਆਪਾਂ ਇਹਨੂੰ। ਸੋ ਇਹ ਚਾਰ ਸਟੇਜਸ ਵੇਖਣ ਨੂੰ ਮਿਲਦੀਆਂ ਨੇ। ਪੁੱਛਿਆ ਕੀ ਜਾ ਰਿਹਾ ਸੀ? Option number B is the right answer. 0 ਤੋਂ ਮੰਨ ਲਿਆ, 0 ਦਾ ਬਰਥ ਮੰਨ ਲਿਓ ਕਿ ਬਰਥ ਤੋਂ ਲੈ ਕੇ 2 ਸਾਲ ਤੱਕ ਦੇ ਜਿਹੜੇ ਉਮਰ ਦੇ ਬੱਚੇ ਹੁੰਦੇ ਨੇ ਜੀ, ਉਹਨਾਂ ਵਿੱਚ ਸੈਂਸਰੀ ਮੋਟਰ ਅਡੈਪਟੇਸ਼ਨ ਪਿਆਜੇ ਦੇ ਅਕੋਰਡਿੰਗ ਵੇਖਣ ਨੂੰ ਮਿਲਦੀ ਹੈ। ਇਹ ਪਿਆਜੇ ਦਾ ਕੋਗਨੀਟਿਵ ਜਾਂ ਫਿਰ ਬੋਧਾਤਮਕ ਵਿਕਾਸ ਦਾ ਸਿਧਾਂਤ ਹੈਗਾ ਜੀ। ਬੀ ਨੂੰ ਤੁਸੀਂ ਟਿਕ ਕਰ ਲੈਣਾ ਹੈ। ਇਹ ਅੱਜ ਦਾ ਆਪਣਾ ਲਾਸਟ ਪ੍ਰਸ਼ਨ ਸੀ। ਉਮੀਦ ਮੈਂ ਇਹੀ ਕਰੂੰਗਾ ਸੈਸ਼ਨ ਤੁਹਾਡੇ ਲਈ ਯੂਸਫੁਲ ਜ਼ਰੂਰ ਰਿਹਾ ਹੋਊਗਾ। ਜੇਕਰ ਸੈਸ਼ਨ ਯੂਸਫੁਲ ਹੈਗਾ ਸੀ ਤੇ ਲਾਈਕ ਦਾ ਬਟਨ ਜ਼ਰੂਰ ਪ੍ਰੈਸ ਕਰ ਦਿਓ, ਵੀਡੀਓ ਨੂੰ ਆਪਦੇ ਦੋਸਤਾਂ ਨਾਲ ਸ਼ੇਅਰ ਕਰ ਦਿਓ ਐਂਡ ਦੋਸਤੋ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਵਾ ਦਿਓ। ਐਂਡ ਆਪਣੇ ਚੈਨਲ ਤੇ ਤੁਹਾਡੇ ਪੇਪਰ ਤੋਂ ਪਹਿਲਾਂ ਪਹਿਲਾਂ 50,000 ਸਬਸਕ੍ਰਾਈਬਰ ਦਾ ਆਪਾਂ ਟਾਰਗੇਟ ਰੱਖਦੇ ਹਾਂ ਕਿ ਛੇਤੀ ਛੇਤੀ 2-4 ਦਿਨਾਂ ਤੱਕ ਕਰਵਾ ਦਿਓ। ਤੁਹਾਡੇ ਸਾਰਿਆਂ ਦੇ ਘਰੇ 2-3 ਫੋਨ ਹੁੰਦੇ ਹੀ ਆ, ਤੁਹਾਡੇ ਸਾਰਿਆਂ ਦੇ 2-4 ਫਰੈਂਡ ਵੀ ਹੁੰਦੇ ਨੇ ਜੀ। ਉਹਨਾਂ ਨੂੰ ਜਸਟ ਇੱਕ ਲਿੰਕ ਹੀ ਸੈਂਡ ਕਰਨਾ ਹੈ ਤੁਸੀਂ ਇਸ ਚੈਨਲ ਦਾ ਕਿ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਐਂਡ ਆਪਣਾ ਜਿਹੜਾ ਟਾਰਗੇਟ ਹੈਗਾ ਜੀ 50,000 ਸਬਸਕ੍ਰਾਈਬਰਸ ਕਰਨ ਦਾ, ਇਹ ਛੇਤੀ ਹੀ ਕੰਪਲੀਟ ਹੋ ਜਾਊਗਾ। So again, wish you very all the best. Thank you so much for watching. God bless you all.